ਹੁਣ ਇੱਥੇ ਇਹਨਾਂ ਨੇ ਕੀਤੇ ਜੁੱਤੀਆਂ ਖਾਣ ਵਾਲੇ ਦੋ ਕੰਮ। ਪਹਿਲਾ, ਜਿੱਥੇ ਸਵੇਰੇ ਪੂਜਾ ਕੀਤੀ, ਉਸੇ ਮੰਦਰ ਦੇ ਸਾਹਮਣੇ ਬਹਿ ਕੇ ਅੰਡਿਆਂ ਦੀ ਭੁਰਜੀ ਖਾਧੀ ਜਾ ਰਹੀ ਹੈ। ਦੱਸੋ ਕਿਸ ਦੇ ਘਰ 'ਚ ਇਸ ਤਰ੍ਹਾਂ ਹੁੰਦਾ ਜਿੱਥੇ ਅਸੀਂ ਪੂਜਾ ਪਾਠ ਕਰਦੇ ਹੈਗੇ ਹਾਂ? ਤੇ ਦੂਸਰੀ ਗੱਲ ਇਹਨੇ ਕੀ ਕਹੀ ਹੈ? ਪਿੰਕੀ ਅੰਡੇ ਉਂਡੇ ਨਹੀਂ ਖਾਂਦੀ, ਲਵਲੀ ਵੀ ਨਹੀਂ ਖਾਂਦੀ। ਸ਼ਾਬਾਸ਼ ਪਿੰਕੀ, ਤੂੰ ਲੱਗਦਾ ਜਿਹੜੀ ਮੈਂ ਕਮਲ ਤੇ ਵੀਡੀਓ ਪਾਈ ਸੀ ਤੇ ਨਾਲ ਤੇਰੇ ਤੇ ਪਾਈ ਸੀ, ਉਹ ਤੂੰ ਭੁੱਲ ਗਈ ਹੈ? ਬੋਲ, ਠੀਕ ਹੈ।
ਕੰਟਰੋਵਰਸੀ ਚ ਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਮੈਨੂੰ ਇੱਕ ਗੱਲ ਦੱਸਿਓ, ਜਦੋਂ ਕੋਈ ਵੀ ਬੰਦਾ ਜਾਂ ਬੰਦੀ ਵਲੋਗਿੰਗ ਸਟਾਰਟ ਕਰਦਾ ਹੈ, ਕੀ ਉਹਨੂੰ ਝੂਠ ਬੋਲਣ ਤੇ ਬੇਅਦਬੀ ਕਰਨ ਦਾ ਲਾਇਸੈਂਸ ਮਿਲ ਜਾਂਦਾ ਹੈ? ਹੁਣ ਤੁਸੀਂ ਸੋਚੋਗੇ ਮੈਂ ਅਜਿਹਾ ਕਿਉਂ ਕਹਿ ਰਹੀ ਹਾਂ, ਹੁਣ ਅਜਿਹਾ ਕਿਸੇ ਨੇ ਕੀ ਕੀਤਾ? ਕੀਤਾ ਗਿਆ ਜੀ, ਬਿਲਕੁਲ ਕੀਤਾ ਗਿਆ ਹੈਗਾ, ਠੀਕ ਹੈ ਜੀ। ਲੋਕੀ ਗਰੀਬੀ ਦੇ ਨਾਂ ਤੇ ਇਹਨਾਂ ਨੂੰ ਸਪੋਰਟ ਕਰਦੇ ਹੈ ਤੇ ਸਾਡੀਆਂ ਭਾਵਨਾਵਾਂ ਨਾਲ ਖੇਡਦੇ ਹੈ। ਬੇਅਦਬੀ ਚਾਹੇ ਸਿੱਖ ਧਰਮ 'ਚ ਹੋਵੇ, ਚਾਹੇ ਹਿੰਦੂ ਧਰਮ 'ਚ ਹੋਵੇ, ਚਾਹੇ ਕਿਸੇ ਵੀ ਧਰਮ 'ਚ ਹੋਵੇ, ਬੇਅਦਬੀ ਮੀਨਸ ਬੇਅਦਬੀ। ਝੂਠ ਚਾਹੇ ਕਿਸੇ ਵੱਡੇ ਬਲੌਗਰ ਵੱਲੋਂ ਬੋਲਿਆ ਗਿਆ ਹੋਵੇ, ਚਾਹੇ ਕਿਸੇ ਛੋਟੇ ਬਲੌਗਰ ਵੱਲੋਂ ਬੋਲਿਆ ਗਿਆ ਹੋਵੇ, ਝੂਠ ਮੀਨਸ ਝੂਠ, ਉਹ ਵੀ ਸ਼ਰੇਆਮ ਝੂਠ, ਸਫੇਦ ਝੂਠ, ਨੀਰਾ ਝੂਠ। ਉਸ ਝੂਠ ਨਾਲ ਰਿਲੇਟਡ ਮੈਂ ਇੱਕ ਵੀਡੀਓ ਪਹਿਲਾਂ ਵੀ ਪਾ ਚੁੱਕੀ ਹਾਂ, ਠੀਕ ਹੈ। ਹੁਣ ਤੁਸੀਂ ਕਹੋਗੇ ਮੈਂ ਕਿਹਦੀ ਗੱਲ ਕਰ ਰਹੀ ਹਾਂ? ਜੀ ਮੈਂ ਗੱਲ ਕਰ ਰਹੀ ਹਾਂ ਨਵੀਂ ਨਵੀਂ ਵਲੋਗਰ ਬਣੀ ਜੋੜੀ ਦੀ, ਪਿੰਕੀ ਤੇ ਉਹਦੇ ਘਰ ਵਾਲੇ ਦੀ, ਠੀਕ ਹੈ। ਇਹ ਕਾਫੀ ਚੀਜ਼ਾਂ ਹਰਕਤਾਂ ਇਹੋ ਜਿਹੀਆਂ ਕਰਦੇ ਹੈਗੇ ਆ ਜਿਹੜੀਆਂ ਕੀ ਹੈ ਸਹੀ ਨਹੀਂ ਹੈਗੀਆਂ। ਠੀਕ ਹੈ, ਗਰੀਬ ਹੈ, ਆਪਣੇ ਵਲੋਗਿੰਗ ਕਰ ਰਹੇ ਹੈਗੇ ਆ, ਕਰੀ ਜਾਣ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਬਟ ਆਹ ਜਿਹੜੀਆਂ ਚੀਜ਼ਾਂ ਤੁਸੀਂ ਕਰ ਰਹੇ ਹੋ ਇਹ ਬਰਦਾਸ਼ਤ ਦੇ ਕਾਬਿਲ ਨਹੀਂ ਹੈ, ਠੀਕ ਹੈ ਜੀ। ਪਹਿਲਾਂ ਦੇਖੋ ਇੱਕ ਕਲਿੱਪ, ਬਾਕੀ ਗੱਲਾਂ ਨਾਲ ਦੀ ਨਾਲ ਐਡ ਔਨ ਹੁੰਦੀਆਂ ਰਹਿਣਗੀਆਂ। ਪਿੰਕੀ ਹਰ ਰੋਜ਼ ਆਪਣੇ ਦਿਨ ਦੀ ਸ਼ੁਰੂਆਤ ਪੂਜਾ ਪਾਠ ਤੋਂ ਕਰਦੀ ਹੈ। ਬਹੁਤ ਵਧੀਆ, ਸਾਰਿਆਂ ਨੂੰ ਪੂਜਾ ਪਾਠ ਕਰਨਾ ਚਾਹੀਦਾ ਹੈ। ਇਹ ਭਗਵਾਨ ਦੇ ਤਿਲਕ ਲਗਾਉਂਦੀ ਹੈ, ਆਪਣੇ ਤਿਲਕ ਲਗਾਉਂਦੀ ਹੈ। ਆਪਣੇ ਤਿਲਕ ਲਗਾਉਣ ਤੋਂ ਬਾਅਦ ਇਹਨੇ ਉਂਗਲ ਉਸੇ ਡੱਬੀ ਦੇ ਵਿੱਚ ਪੂੰਝਤੀ ਜਿਹਦੇ ਚੋਂ ਕੱਲ ਨੂੰ ਭਗਵਾਨ ਨੂੰ ਤਿਲਕ ਕਰਨਾ ਹੈ, ਠੀਕ ਹੈ। ਅੱਜ ਤਾਂ ਇਹ ਇਕੱਲੀ ਸੀ, ਠੀਕ ਹੈ, ਇੱਕ ਦੋ ਦਿਨ ਪਹਿਲਾਂ ਦੀ ਕਲਿੱਪ ਦੇਖੀ ਹੋਈ ਵਾਲੀ, ਠੀਕ ਹੈ। ਸਾਰਿਆਂ ਦੇ ਤਿਲਕ ਲਗਾਊਗੀ। ਦੇਖੋ ਆਪਣੇ ਮੱਥੇ ਤੇ ਪਸੀਨਾ ਵੀ ਹੁੰਦਾ, ਧੂੜ ਕੰਨ ਵੀ ਹੁੰਦੇ ਆ, ਆਪਾਂ ਇੱਦਾਂ ਤਿਲਕ ਲਗਾ ਕੇ ਉਹੀ ਡੱਬੀ 'ਚ ਉਂਗਲ ਪਾ ਦਿੰਦੇ ਹੈਗੇ ਜਾਂ ਪੂੰਝ ਦਿੰਦੇ ਆ, ਠੀਕ ਹੈ। ਤਿਲਕ ਜੂਠਾ ਹੋ ਗਿਆ ਨਾ, ਅਸੀਂ ਤਾਂ ਜੂਠੇ ਹੀ ਹੁੰਦੇ ਆ। ਤੇ ਆਹ ਦੇਖੋ ਜ਼ਰਾ, ਇਸ ਵੀਡੀਓ ਦੇ ਵਿੱਚ ਗਲਤੀਆਂ ਤੋਂ ਇਲਾਵਾ ਇਹਦੇ ਝੂਠ ਵੀ ਬਹੁਤ ਹੈ, ਠੀਕ ਹੈ ਨਾ, ਬਹੁਤ ਝੂਠ ਬੋਲੇ ਹੋਏ ਨੇ, ਠੀਕ ਹੈ। ਇਹ ਵੀ ਕਮਲ ਦੇ ਰਸਤੇ ਤੇ ਤੁਰੀ ਹੋਈ ਹੈ। ਹਾਂਜੀ, ਦੇਖਿਆ ਤੁਸੀਂ, ਇਹਨੇ ਆਪਣੇ ਤਿਲਕ ਲਗਾਇਆ, ਆਪਣੇ ਫੈਮਿਲੀ ਮੈਂਬਰ ਵਾਲੇ ਦੇ ਤਿਲਕ ਲਗਾਇਆ ਤੇ ਉਸ ਤੋਂ ਬਾਅਦ ਉਹੀ ਉਂਗਲ ਪੂੰਝਤੀ ਡੱਬੀ ਦੇ ਵਿੱਚ, ਠੀਕ ਹੈ, ਜਿਹਦੇ ਨਾਲ ਕੱਲ੍ਹ ਇਹ ਫਿਰ ਭਗਵਾਨ ਨੂੰ ਤਿਲਕ ਕਰੂਗੀ। ਦੱਸੋ, ਮੋਸਟਲੀ ਆਪਾਂ ਕੀ ਕਰਦੇ ਹਾਂ, ਜੇ ਆਪਾਂ ਤਿਲਕ ਲਗਾਉਣਾ ਹੁੰਦਾ, ਤਿਲਕ ਆਪਾਂ ਹੱਥ ਤੇ ਰੱਖ ਲੈਂਦੇ ਹੈਗੇ ਆ, ਫਿਰ ਆਪਾਂ ਆਪਣੇ ਵੀ ਲਗਾਉਂਦੇ ਹੈਗੇ ਆ, ਆਪਣੀ ਫੈਮਿਲੀ ਵਾਲਿਆਂ ਦੇ ਵੀ ਲਗਾਉਂਦੇ ਹੈਗੇ ਆ, ਠੀਕ ਹੈ। ਹੁਣ ਤੁਸੀਂ ਇਹਦਾ ਦੂਜਾ ਝੂਠ ਦੇਖੋ, ਇਹ ਕਹਿੰਦੀ ਮੈਂ ਜੱਗ ਭਰ ਕੇ ਚਾਹ ਬਣਾਈ ਹੈਗੀ ਹੈ, ਲਵਲੀ ਨੇ ਪੀਣੀ ਨਹੀਂ ਤੇ ਮੈਂ ਪੀਣੀ ਹੈ। ਪਹਿਲਾਂ ਕਲਿੱਪ ਦੇਖੋ, ਫਿਰ ਇਹਦਾ ਝੂਠ ਅੱਗੇ ਦਿਖਾਨੀ ਹੈ।
आज देखो जी, पूरे जग भर के चाय बनाई हमने हैं।
तूने भी लेना? पीने नहीं? देखो जी, आज लवली नहीं पी रहा। लवली का इतना सारा चाय कौन पिएगा? मैं ही कल्ला पीऊंगी चाय आज। लवली नहीं।
ਹੁਣ ਤੁਸੀਂ ਉਸ ਤੋਂ ਇੱਕ ਅੱਧੇ ਦਿਨ ਪਹਿਲਾਂ ਦੀ ਇਹ ਕਲਿੱਪ ਹੈਗੀ ਹੈ ਜਿਹ 'ਚ ਕਹਿ ਰਹੀ ਹੈ, ਬਸ ਮੈਂ ਤਾਂ ਚਾਹ ਜ਼ਿਆਦਾ ਪੀਂਦੀ ਨਹੀਂ ਹੈਗੀ, ਬਸ ਇੰਨੀ ਇੰਨੀ ਕੋਈ ਬਣਾਈ ਹੈਗੀ ਹੈ। ਦੱਸੋ, ਇੱਕ ਦਿਨ ਇਹ ਜੱਗ ਭਰ ਕੇ ਪੀ ਰਹੀ ਹੈ ਤੇ ਇੱਕ ਦਿਨ ਪਹਿਲਾਂ ਇਹ ਕਹਿ ਰਹੀ ਹੈਗੀ ਹੈ, ਮੈਂ ਤਾਂ ਚਾਹ ਪੀਂਦੀ ਨਹੀਂ, ਮੈਂ ਤਾਂ ਬਹੁਤ ਘੱਟ ਪੀਂਦੀ ਹੈਗੀ ਹੈ। ਹਰ ਜਗ੍ਹਾ ਤੇ ਇਹਦੀ ਦੋਗਲੀ ਸਟੇਟਮੈਂਟ ਹੈਗੀ ਹੈ। ਇਹ ਤਾਂ ਛੋਟੀਆਂ ਛੋਟੀਆਂ ਗੱਲਾਂ ਹੈ, ਹਜੇ ਅੱਗੇ ਦੇਖਿਓ ਜ਼ਰਾ ਜਾ ਕੇ।
तो अपनी लो जी, अब पीने लग गया हम चाय। देखो, चाय भी थोड़ी थोड़ी रही लवली की तो मैं भी। ज़्यादा चाय मुझे अच्छा नहीं लगता। ये लवली खा।
ਸੁਣ ਲਿਆ ਜੀ, ਹੁਣ ਕੀ ਕਹਿ ਰਹੀ ਹੈ? ਜ਼ਿਆਦਾ ਚਾਹ ਮੁਝੇ ਅੱਛੀ ਨਹੀਂ ਲੱਗਤੀ ਹੈਗੀ, ਤੇ ਅਗਲੇ ਦਿਨ ਇਹਨੂੰ ਜੱਗ ਭਰ ਕੇ ਪੀਣੀ ਵੀ ਪਸੰਦ ਆ ਜਾਂਦੀ ਹੈਗੀ ਹੈ। ਠੀਕ ਹੈ, ਤੇ ਹੁਣ ਤੁਸੀਂ ਇਹ ਕਲਿੱਪ ਦੇਖੋ, ਇਹਨੇ ਪੂਜਾ ਪਾਠ ਕੀਤੀ ਹੈਗੀ ਹੈ। ਪੂਜਾ ਪਾਠ ਕਰਨ ਤੋਂ ਬਾਅਦ, ਠੀਕ ਹੈ, ਇਹਨਾਂ ਨੇ ਬਣਾਈ ਅੰਡਿਆਂ ਦੀ ਭੁਰਜੀ। ਚਲੋ ਕੋਈ ਨਹੀਂ, ਤੁਸੀਂ ਪੂਜਾ ਪਾਠ ਆਪਣਾ ਨਿਤਨੇਮ ਕਰ ਲਿਆ ਹੈਗਾ, ਉਸ ਤੋਂ ਬਾਅਦ ਤੁਸੀਂ ਖਾਣਾ ਕੁਝ ਖਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਬਟ ਪਹਿਲੇ ਕਲਿੱਪ ਦੇਖੋ, ਫਿਰ ਦੱਸਦੇ ਹਾਂ ਕਿ
जी, अपने हस्बैंड जी के लिए बना रहा है मैं रोटी, तो दाल पई है, बनाऊंगी अंडे की भुर्जी। लो जी, रोटी बन के हो गया तैयार, अब बनाऊंगी अंडे की भुर्जी अपने हस्बैंड जी के लिए। दाल है, उसके लिए फिर भी अंडे बनाऊंगी। टमाटर तो आपने खुद मना कर दिया ना।
ਹੁਣ ਤੁਸੀਂ ਦੇਖਿਆ ਇਹਨੇ ਕੀ ਕਿਹਾ ਹੈਗਾ? ਦਾਲ ਬਣੀ ਪਈ ਹੈ, ਪਰ ਮੇਰੇ ਹਸਬੰਡ ਦੀ ਸਪੈਸ਼ਲ ਡਿਮਾਂਡ ਹੈਗੀ ਹੈ ਵੀ ਅੰਡਿਆਂ ਦੀ ਭੁਰਜੀ ਖਾਣੀ ਹੈ। ਦੇਖਿਆ ਕਿੱਦਾਂ ਅੰਡੇ ਵੀ ਦਿਖਾਏ ਜਾ ਰਹੇ ਹੈ, ਪਿਆਜ਼ ਕੱਟ ਕੇ ਵੀ ਦਿਖਾਏ ਜਾ ਰਹੇ ਹੈਗੇ ਹੈ, ਔਰ ਸਪੈਸ਼ਲ ਡਿਮਾਂਡ ਕੀ ਹੈ? ਟਮਾਟਰਾਂ ਤੋਂ ਬਿਨਾਂ ਖਾਣੀ ਹੈ। ਚਲੋ ਕੋਈ ਨਹੀਂ, ਖੁਰਾਕ ਖਾਣੀ ਚਾਹੀਦੀ ਹੈ ਜੀ, ਸਦਕੇ ਖਾਓ ਸਾਡੇ ਵੱਲੋਂ। ਛੇ ਅੰਡੇ ਦੀ ਜਗ੍ਹਾ ਬਾਰਾਂ ਅੰਡੇ ਵੀ ਖਾਓ ਦਿੰਦੇ ਤੁਸੀਂ, ਕੋਈ ਚੱਕਰ ਨਹੀਂ ਹੈ। ਬਟ ਇਸ ਤੋਂ ਬਾਅਦ ਜਿਹੜੇ ਪਿੰਕੀ ਦੇ ਝੂਠ ਤੇ ਬੇਅਦਬੀਆਂ ਸਟਾਰਟ ਹੋਣੀਆਂ, ਇਹ ਕਿੱਥੋਂ ਤੱਕ ਵਾਜਿਬ ਹੈਗਾ, ਦੱਸਿਓ ਮੈਨੂੰ ਜ਼ਰਾ। ਖੁਰਾਕ ਖਾਣੀ ਖਾਓ ਤੁਸੀਂ। ਚਲੋ ਅੱਗੇ ਮੈਂ ਤੁਹਾਨੂੰ ਦਿਖਾਨੀ ਇਹਦੀ ਹਰਕਤਾਂ।
थोड़े अलग रखने दो। लो जी, नमक मिर्च अलग हो जाएंगे, प्याज। इसी के खाने का दिल कर रहा था ताही।
ਇਹ ਸੋ ਕਾਲਡ ਵਲੋਗਰਨੀਆਂ ਤੋਂ ਵਲੋਗਾਂ ਲਈ ਜੋ ਮਰਜ਼ੀ ਕਰਵਾ ਲਓ। इसी का खाने का दिल कर रहा था, तभी मैं बना रही हूँ अंडे की भुर्जी। ਉਹਦਾ ਚਾਹੇ ਘਰ ਵਾਲੇ ਨੂੰ ਪੁੱਛਦੀਆਂ ਨਾ ਹੋਣ। ਪਹਿਲਾਂ ਕੌਣ ਪੁੱਛਦਾ ਸੀ ਪਵਨ ਨੂੰ? ਸਾਰਾ ਦਿਨ ਤਾਂ ਤੂੰ ਕਮਲ ਦੇ ਘਰੇ ਵੜੀ ਰਹਿੰਦੀ ਸੀ, ਤੇ ਉਹ ਵੀ ਮੋਸਟਲੀ ਕੀ ਹੁੰਦਾ ਸੀ, ਆਪਣਾ ਆਟੋ ਰਿਕਸ਼ਾ ਚੁੱਕ ਕੇ ਕਦੀ ਉਹਨੂੰ ਇੱਥੇ ਲੈ ਕੇ ਘੁੰਮਦਾ ਸੀ, ਉਹਨੂੰ ਉੱਥੇ ਲੈ ਕੇ ਘੁੰਮਦਾ ਸੀ। ਉਦੋਂ ਕਿੱਦਾਂ ਖਿਆਲ ਰੱਖਦੀ ਸੀ ਇਹਦਾ, ਮੈਂ ਦੱਸੀ ਜ਼ਰਾ। ਡੇਲੀ ਬਿਨ ਨਾਗਾ ਮੋਸਟਲੀ ਤੂੰ ਕਮਲ ਦੇ ਘਰੇ ਹੁੰਦੀ ਸੀ, ਠੀਕ ਹੈ। ਹੁਣ ਜਦ ਦੇ ਵਲੌਗ ਸਟਾਰਟ ਹੋਏ ਆ, ਮੇਰੇ ਪਤੀ ਦੇਵ ਆ ਗਏ ਆ, ਮੇਰੇ ਹਸਬੰਡ ਜੀ, ਇਹ ਉਹ, ਹੈਨਾ, ਇਦਾਂ ਦੇ ਪਿਆਰ ਜਤਾਉਂਦੀ ਹੈ। ਅੱਗੇ ਦੇਖਦੇ ਹਾਂ।
अंडे किससे तोड़ेंगे? इससे तोड़ेंगे। प्याज थोड़ी पकने दो, थोड़ी पकने दो। लो जी, ब्राउन हो गया, अब पाएंगे मसाला।
ਆ ਹੈਗੀ ਹੈ ਅਸਲੀ ਸ਼ੈਫ। ਪਿਆਜ਼ ਬਰਾਊਨ ਹੋ ਗਏ, ਹੁਣ ਪਾਵਾਂਗੇ ਮਸਾਲਾ। ਅੰਡੇ ਕਿੱਸੇ ਤੋੜेंगे, ਇਸੇ ਤੋੜेंगे, ਪਤਾ ਨਹੀਂ ਚਾਕੂ ਜਾਂ ਕਿ ਚਮਚ ਜਿਹਾ ਨੇ ਲਿਆ ਹੋਇਆ ਤੋੜਨ ਲਈ, ਠੀਕ ਹੈ। ਇਸ ਤੋਂ ਪਹਿਲਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ, ਜਦੋਂ ਪਿਆਜ਼ ਬਰਾਊਨ ਹੋ ਜਾਂਦੇ ਉਸ ਤੋਂ ਬਾਅਦ ਮਸਾਲਾ ਪਾਈਦਾ। ਇਹ ਤੁਹਾਨੂੰ ਨਵੀਂ ਨੌਲੇਜ ਮਿਲੀ ਹੈ ਨਾ ਅੱਜ ਸਾਰਿਆਂ ਨੂੰ, ਹੈਨਾ? ਦੇਖਿਆ ਕਿੰਨਾ ਆਪਣਾ ਫਾਇਦਾ ਕਰਵਾਉਂਦੀਆਂ ਹੈਗੀਆਂ ਇਹ।
और इसको तोड़ तोड़ के खाऊंगी।
ਟੈਲੈਂਟ ਕੋਈ ਨਹੀਂ ਹੈਗਾ ਵਲੋਗ 'ਚ ਬੋਲਣ ਕੀ ਕਰਨ ਕੀ, ਇਸ ਕਰਕੇ ਅੰਡਿਆਂ ਦੀ ਭੁਰਜੀ ਪੂਰੀ ਬੰਦੀ ਦਿਖਾਤੀ, ਠੀਕ ਹੈ। ਆ ਪਿਆਜ਼ ਧਰਿਆ, ਮਸਾਲਾ ਪਾਇਆ, ਅੰਡੇ ਤੋੜ ਕੇ ਪਾਏ, ਇੱਦਾਂ ਭੁਰਜੀ ਹਿਲਾ ਰਹੀ, ਇੱਦਾਂ ਪਿਆਜ਼ ਲਾਲ ਹੋਏ। ਇਹ ਹੁੰਦਾ, ਇਹ ਕੰਮ ਹੁੰਦੇ ਟੈਲੈਂਟਲੈਸ ਲੋਕਾਂ ਦੇ, ਠੀਕ ਹੈ, ਕਿਉਂਕਿ ਇਹਨਾਂ ਕੋਲ ਆਪਣੀ ਕੋਈ ਕ੍ਰੀਏਟੀਵਿਟੀ ਤਾਂ ਹੈ ਹੀ ਨਹੀਂ, ਕੁਝ ਕਰ ਸਕਦੇ ਨਹੀਂ, ਠੀਕ ਹੈ। ਇਸ ਕਰਕੇ ਅੰਡਿਆਂ ਦੀ ਭੁਰਜੀ ਜਾਂ ਕਹ ਲਓ ਕੋਈ ਸਬਜ਼ੀ, ਬੈਂਗਣਾਂ ਦੀ ਸਬਜ਼ੀ, ਆਹੀ ਚੀਜ਼ਾਂ ਬਣਾ ਕੇ ਦਿਖਾ ਸਕਦੇ ਆ, ਹੋਰ ਕੀ ਕਰ ਸਕਦੇ ਆ? ਜਿਹੜੀ ਜਿਹੜੇ ਕੰਮ ਸਾਡੀਆਂ ਨਾਨੀਆਂ ਦਾਦੀਆਂ ਸਦੀਆਂ ਤੋਂ ਕਰਦੀਆਂ ਆ ਰਹੀਆਂ, ਠੀਕ ਹੈ, ਰੋਟੀ ਪਾਣੀ ਸਬਜ਼ੀ, ਠੀਕ ਹੈ, ਉਹ ਤਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾ ਲੈਂਦੇ ਸੀ, ਇਹਨਾਂ ਨੂੰ ਤਾਂ ਬਣਾਉਣਾ ਵੀ ਕੁਝ ਨਹੀਂ ਆਉਂਦਾ। ਤੇ ਅੱਜ ਇਹ ਵਲੋਗਾਂ ਦੇ ਵਿੱਚ ਸਾਨੂੰ ਉਹ ਦਿਖਾ ਰਹੇ ਆ। ਕਿੰਨਾ ਟੈਲੈਂਟ ਹੈ ਨਾ ਪੰਜਾਬ ਦੇ ਵਿੱਚ।
लो जी, अंडा की भुर्जी तो दाल तो रोटी खाओ।
ਲਿਆਓ ਜੀ।
पानी
ਗਾਇਸ, ਮੇਰਾ ਦਿਲ ਕਰ ਰਿਹਾ ਸੀ ਅੰਡੇ ਦੀ ਭੁਰਜੀ ਖਾਣ ਦਾ, ਕਿੰਨੇ ਦਿਨ ਹੋ ਗਏ ਖਾਈ ਨਹੀਂ ਮੈਂ।
तो आप ही के लिए बने हैं, खाई नहीं तो।
ਇਸ ਲਈ ਮੈਂ ਹੀ ਖਾਵਾਂਗਾ, ਇਹ ਨਹੀਂ ਪਿੰਕੀ ਨਹੀਂ ਖਾਂਦੇ ਅੰਡੇ ਅੰਡੇ ਨਾ ਖਾਵੇ, ਲਵਲੀ ਵੀ ਨਹੀਂ ਖਾਂਦੇ।
लवली वैसे नहीं खाते हैं अंडा।
ਆਜੋ ਗਾਇਸ, ਜਿੰਨੇ ਅੰਡੇ ਦੀ ਭੁਰਜੀ ਖਾਣੀ ਹੈ ਤੇ ਕਿਹੋ ਜਿਹੇ ਬਣੇ ਅੰਡੇ ਦੀ ਭੁਰਜੀ, ਕਮੈਂਟਾਂ 'ਚ ਜ਼ਰੂਰ ਦੱਸਿਓ।
ਹੁਣ ਇੱਥੇ ਇਹਨਾਂ ਨੇ ਕੀਤੇ ਜੁੱਤੀਆਂ ਖਾਣ ਵਾਲੇ ਦੋ ਕੰਮ। ਪਹਿਲਾ, ਜਿੱਥੇ ਸਵੇਰੇ ਪੂਜਾ ਕੀਤੀ ਉਸੇ ਮੰਦਰ ਦੇ ਸਾਹਮਣੇ ਬਹਿ ਕੇ ਅੰਡਿਆਂ ਦੀ ਭੁਰਜੀ ਖਾਧੀ ਜਾ ਰਹੀ ਹੈ। ਦੱਸੋ ਕਿਸ ਦੇ ਘਰ 'ਚ ਇਸ ਤਰ੍ਹਾਂ ਹੁੰਦਾ? ਜਿੱਥੇ ਅਸੀਂ ਪੂਜਾ ਪਾਠ ਕਰਦੇ ਹੈਗੇ ਆ, ਜਿੱਥੇ ਖਾਟੂ ਸ਼ਾਮ ਦੇ, ਕਾਲੀ ਮਾਤਾ ਦੀਆਂ ਤੂੰ ਮੂਰਤੀਆਂ ਫੋਟੋਆਂ ਰੱਖੀਆਂ ਹੋਈਆਂ, ਠੀਕ ਹੈ, ਉਹਨਾਂ ਦੇ ਸਾਹਮਣੇ ਬਹਿ ਕੇ ਤੂੰ ਅੰਡਿਆਂ ਦੀ ਭੁਰਜੀ ਕਿਸ ਤਰ੍ਹਾਂ ਖਾ ਸਕਦੀ ਹੈ, ਖਾ ਸਕਦਾ ਆ? ਠੀਕ ਹੈ, ਬੋਲੋ। ਇੱਕ ਤਾਂ ਜਿੱਥੇ ਅਸੀਂ ਸੋਨੇ ਹੈਗੇ, ਜਿੱਥੇ ਅਸੀਂ ਗ੍ਰਸਤ ਕਰਦੇ ਹੈਗੇ ਆ, ਉਸ ਕਮਰੇ ਦੇ ਵਿੱਚ ਮੰਦਰ ਹੋਣਾ ਹੀ ਨਹੀਂ ਚਾਹੀਦਾ। ਦੂਸਰੀ ਗੱਲ, ਮੰਦਰ ਇਹਨਾਂ ਦਾ ਕਿੰਨੀ ਨੀਵੀਂ ਹੈਗਾ, ਠੀਕ ਹੈ, ਇਹ ਹਮੇਸ਼ਾ ਮੰਦਰ ਤੋਂ ਉੱਪਰ ਬੈਠੇ ਹੁੰਦੇ ਆ, ਜਦ ਕਿ ਸਾਡੇ ਮੰਦਰ ਹੈਗੇ ਆ, ਜਿਹੜੇ ਫੋਟੋਆਂ ਅਸੀਂ ਬਾਬਿਆਂ ਦੀ ਲਾਨੀ ਹੈਗੀਆਂ ਨੇ, ਸਾਡੇ ਸਿਰ ਤੋਂ ਉੱਪਰ ਹੋਣੀਆਂ ਚਾਹੀਦੀਆਂ। ਇਹ ਜਦੋਂ ਬੈੱਡ ਤੇ ਬੈਠਦੇ ਆ, ਮੰਦਰ ਤੋਂ ਉੱਪਰ ਹੁੰਦੇ ਆ। ਦੱਸੋ ਕਿੱਥੇ ਹੁੰਦਾ ਇਸ ਤਰ੍ਹਾਂ? ਇਹਨਾਂ ਨੂੰ ਆਹ ਰਿਸਪੈਕਟ ਹੈਗੀ ਹੈ ਆਪਣੇ ਦੇਵੀ ਦੇਵਤਿਆਂ ਦੀ, ਭਗਵਾਨਾਂ ਦੀ, ਓਕੇ। ਤੇ ਦੂਸਰੀ ਗੱਲ ਇਹਨੇ ਕੀ ਕਹੀ ਹੈ? ਪਿੰਕੀ ਅੰਡੇ ਉਂਡੇ ਨਹੀਂ ਖਾਂਦੀ, ਲਵਲੀ ਵੀ ਨਹੀਂ ਖਾਂਦੀ। ਸ਼ਾਬਾਸ਼ ਪਿੰਕੀ, ਤੂੰ ਲੱਗਦਾ ਜਿਹੜੀ ਮੈਂ ਕਮਲ ਤੇ ਵੀਡੀਓ ਪਾਈ ਸੀ ਤੇ ਨਾਲ ਤੇਰੇ ਤੇ ਪਾਈ ਸੀ, ਉਹ ਤੂੰ ਭੁੱਲ ਗਈ ਹੈ? ਬੋਲ, ਠੀਕ ਹੈ। ਪਿੰਕੀ ਅੰਡੇ ਨਹੀਂ ਖਾਂਦੀ ਜੀ, ਨਾ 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 ਨਾ, ਪਿੰਕੀ ਅੰਡਿਆਂ ਦੀ ਭੁਰਜੀ ਨਹੀਂ ਖਾਂਦੀ, ਇਹ ਖਾਂਦੀ ਹੈ ਮੱਛੀ ਚੌਲ। ਨਹੀਂ ਯਕੀਨ ਤੇ ਮੈਂ ਕਲਿੱਪ ਲਗਾ ਕੇ ਪ੍ਰੂਫ ਕਰ ਦਿੰਨੀ ਆ, ਠੀਕ ਹੈ। ਆ ਦੇਖੋ ਕਲਿੱਪ, ਫਿਰ ਅੱਗੇ ਗੱਲ ਕਰਦੇ ਹਾਂ।
ਹਾਏ ਤੇ ਜੀਵ ਨੂੰ ਮਾਰਦੇ ਹੋ, ਇਹ ਉਹ ਹੈ।
ज्यादा शुगर कर तेरी नहीं मार रहा।
ਕੀ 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 ਕੀ?
तेरा मछलियाँ खा लिया शुगर कर, तुम्हें नहीं खा रहा। आजकल दुनिया इंसान खा रही है, मच्छी है।
ਉਹ ਤੇਰੀ ਹੂੰ ਹੈ। ਉਹ ਕੀ ਸਾਫ਼ ਕਰ ਰਿਹਾ ਪਿੰਕੀ?
ये उसकी वो बड़ी महंगी है दी।
ਕਿਹੜੀ ਹੈ?
रूपचंद।
ਹੈ?
रूपचंद मछली।
ਰੂਪਚੰਦ, ਉਹ ਚ ਕੀ ਸਪੈਸ਼ਲ ਹੈ?
उसमें कांटे नहीं रहता ज्यादा, मोटे मोटे कांटे।
ਅੱਛਾ।
ਹੁਣ ਤੁਸੀਂ ਦੇਖਿਆ ਵੀ ਪਿੰਕੀ ਕਿਸ ਤਰ੍ਹਾਂ ਕਮਲ ਤੇ ਉਹਦੇ ਹਸਬੰਡ ਦੇ ਨਾਲ ਮੱਛੀ ਲੈਣ ਲਈ ਮੱਛੀ ਮਾਰਕੀਟ 'ਚ ਗਈ, ਤੇ ਆਪਣੇ ਵਰਗੇ ਲੋਕ ਉਸ ਏਰੀਏ ਦੀ ਸਮੈਲ ਵੀ ਨਹੀਂ ਲੈ ਸਕਦੇ, ਠੀਕ ਹੈ। ਔਰ ਬਕਾਇਦਾ ਦੇਖੋ ਕੀ ਗੱਲਾਂ ਹੋ ਰਹੀਆਂ। ਕਮਲ ਕਹਿੰਦੀ ਲੋਕੀ ਕਹਿਣਗੇ ਹਾਏ ਜੀਵ ਨੂੰ ਮਾਰਦੇ ਆ, ਤੇ ਪਿੰਕੀ ਕੀ ਕਹਿ ਰਹੀ ਹੈ ਵੀ ਇੱਥੇ ਲੋਕ ਇਨਸਾਨ ਨੂੰ ਖਾ ਜਾਂਦੇ ਹੈਗੇ ਆ, ਤੁਹਾਨੂੰ ਨਹੀਂ ਖਾ ਗਏ ਅਸੀਂ, ਇਹ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈਗੀ ਹੈ, ਠੀਕ ਹੈ। ਵੀ ਕੋਈ ਇਹਦੇ ਦਿਲ ਦੇ ਵਿੱਚ ਕਿਸੇ ਜੀਵ ਪ੍ਰਤੀ ਕੋਈ ਰਹਿਮ ਹੀ ਨਹੀਂ ਹੈਗਾ। ਚਲੋ ਜਿਹੜੇ ਖਾਂਦੇ ਉਹਨਾਂ ਨੂੰ ਕੀ ਰਹਿਮ ਆਣਾ ਹੈਗਾ, ਬਟ ਘੱਟੋ ਘੱਟ ਤੁਸੀਂ ਝੂਠ ਤਾਂ ਨਾ ਬੋਲੋ।
ਹੈਨਾ? ਔਰ ਇੱਕ ਇੱਕ ਇਹਨੂੰ ਡਿਟੇਲ ਪਤਾ ਹੈਗਾ ਵੀ ਆਹ ਮੱਛੀ ਕਿਹੜੀ ਆ, ਰੂਪਚੰਦ ਮੱਛੀ ਆ, ਫਲਾਣੀ ਮੱਛੀ ਹੈਗੀ ਹੈ, ਉਹਨੂੰ ਸਾਫ਼ ਕਿਉਂ ਕਰ ਰਿਹਾ, ਕਿੱਦਾਂ ਕਰ ਰਿਹਾ। ਇਹ ਡਿਟੇਲ ਦੇ ਵਿੱਚ ਚੀਜ਼ਾਂ ਕਿਹਨੂੰ ਪਤਾ ਹੁੰਦੀਆਂ? ਜਿਹੜਾ ਬੰਦਾ ਚੀਜ਼ਾਂ ਖਾਂਦਾ ਆ, ਹੈਨਾ? ਉਹਦਾ ਤਾਂ ਪਤਾ ਹੀ ਨਹੀਂ, ਕਿਉਂਕਿ ਮੈਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ, ਠੀਕ ਹੈ? ਮੈਂ ਖਾਂਦੀ ਨਹੀਂ। ਤੇ ਹੁਣ ਇੱਥੇ ਇੱਥੇ ਅੰਡੇ ਨੂੰ ਵੀ ਨਕਾਰੀ ਜਾ ਰਹੀ ਹੈ, ਠੀਕ ਹੈ? ਹੁਣ ਇਸ ਤੋਂ ਅੱਗੇ ਦੇਖੋ ਤੁਸੀਂ, ਠੀਕ ਹੈ, ਵੀ ਇਹਨੇ ਕਿਸ ਤਰ੍ਹਾਂ ਕਮਲ ਦੇ ਘਰ ਜਾ ਕੇ ਮੱਛੀ ਬਣਾਈ। ਹੁਣ ਕਈ ਇੱਥੇ ਵਿਦਵਾਨ ਇਹ ਵੀ ਆ ਜਾਣਗੇ ਕਹਿਣ ਵੀ ਇੱਥੇ ਤਾਂ ਜੀ ਇਹ ਪਿੰਕੀ ਮੱਛੀ ਖਰੀਦ ਰਹੀ ਹੈ, ਬਣਾ ਰਹੀ ਹੈ, ਖਾ ਨਹੀਂ ਰਹੀ, ਠੀਕ ਹੈ? ਤੇ ਉਹ ਮੈਂ ਖਾਂਦੇ ਦਾ ਪ੍ਰੂਫ ਵੀ ਤੁਹਾਨੂੰ ਦਊਂਗੀ, ਠੀਕ ਹੈ? ਪਹਿਲਾਂ ਆਹ ਕਲਿੱਪ ਚੈੱਕ ਕਰੋ।
ਉਹਦੇ ਇਦਾਂ ਹੀ ਸਾਫ਼ ਕਰ ਰਿਹਾ, ਕੱਟ ਨਹੀਂ ਰਿਹਾ।
हाँ, वो ही ले रहे हैं। काके की दी।
ਫਿਸ਼ ਦੇ ਪਕੌੜੇ ਨਿਕਲ ਚੁੱਕੇ ਆ।
करना ही जंप करना था।
ਨਹੀਂ, ਇਹ ਇਹ ਹਾਏ, ਆ ਕੀ ਆ ਪਿੰਕੀ? ਇਹ ਚੀਜ਼ ਕੀ ਆ? ਦਾ ਮੂੰਹ?
तो और क्या ये भी है।
ਇਹ ਸਾਰੇ ਮੂੰਹ ਆ, ਚਾਰ ਮੂੰਹ।
ये पैरी के लिए है।
ਅੱਛਾ, ਇਹ ਪੈਰੀ ਲਈ, ਅੱਛਾ, ਇਹ ਪੈਰੀ ਲਈ ਕੱਟ ਕੇ ਰੱਖੇ ਆ ਤੇ ਇਹਦੀ ਸਬਜ਼ੀ ਬਣੂਗੀ। ਪਿੰਕੀ ਬਹੁਤ ਸਵਾਦ ਸਵਾਦ ਸਬਜ਼ੀ ਬਣਾਉਂਦੀ, ਟੇਸਟੀ। ਪਿੰਕੀ ਕਿੱਥੋਂ ਬਣਾਣੀ ਸਿੱਖੀ ਫਿਸ਼? ਆਪਣੀ ਮੰਮੀ ਤੋਂ?
ਹੁਣ ਤੁਸੀਂ ਇੱਥੇ ਦੇਖ ਲਓ ਵੀ ਵਿਦਆਊਟ ਐਨੀ ਹੈਜ਼ੀਟੇਸ਼ਨ ਪਿੰਕੀ ਫਿਸ਼ ਦੀ ਸਬਜ਼ੀ ਬਣਾ ਰਹੀ ਹੈ। ਇਹਨੂੰ ਸਭ ਪਤਾ ਹੈਗਾ ਆ ਫਿਸ਼ ਦਾ ਮੂੰਹ ਹੈ, ਆ ਫਿਸ਼ ਦੇ ਪੈਰ ਹੈਗੇ ਆ, ਉਹ ਸੌਰੀ, ਫਿਸ਼ ਦੇ ਪੈਰ ਤਾਂ ਹੁੰਦੇ ਨਹੀਂ ਹੈ, ਜੋ ਵੀ ਫਿਸ਼ ਦੇ ਬੋਡੀ ਪਾਰਟ ਹੁੰਦੇ, ਇਹਨੂੰ ਸਭ ਪਤਾ ਹੈਗਾ। ਇਹ ਕਹਿੰਦੀ ਪੈਰੀ ਲਈ ਰੱਖੇ ਹੈਗੇ ਆ। ਪੈਰੀ I think ਜਿਹੜਾ ਕਮਲ ਨੇ ਡੋਗ ਰੱਖਿਆ ਹੈਗਾ ਉਹਦਾ ਨਾਮ ਹੈਗਾ, ਤੇ ਇਹਨੂੰ ਸਭ ਕੁਝ ਪਤਾ ਹੈਗਾ। ਤੇ ਫਿਸ਼ ਇਹਨੇ ਕਿੱਥੋਂ ਬਣਾਉਣੀ ਸਿੱਖੀ? ਆਪਣੀ ਮੰਮੀ ਤੋਂ, ਠੀਕ ਹੈ? ਆ ਫਿਸ਼ ਦੇ ਪਕੌੜੇ ਪਕੌੜੇ, ਠੀਕ ਹੈ? ਅਗਲੀ ਗੱਲ ਦਾ ਜਵਾਬ ਦਿੰਨੀ। ਇੱਥੇ ਕਿਤੇ ਪਿੰਕੀ ਨੇ ਫਿਸ਼ ਖਾਂਦੇ ਖਾਂਦਿਆਂ ਮੈਂ ਨਹੀਂ ਦੇਖਿਆ, ਲੇਕਿਨ ਇਹਦਾ ਪ੍ਰੂਫ ਮੇਰੇ ਕੋਲ ਹੈਗਾ। ਅਗਲੀ ਕਲਿੱਪ ਦੇਖੋ।
ਰਬੜੀ ਇਹ ਵਾਲੀ ਫੜ ਪਿੰਕੀ। ਹੈ ਮੱਛੀ ਤੋਂ ਬਾਅਦ, ਓ ਮਾਈ ਗॉड, ਖਾ ਸਕਦੇ ਹੈ? ਹੈ ਖਾ ਸਕਦੇ?
ਉਹ ਕੋਈ ਚੱਕਰ ਨਹੀਂ ਹੈ।
ਕੁਛ ਨਹੀਂ ਹੁੰਦਾ ਯਾਰ, ਇੰਨਾ ਸਿਰਫ ਦੋ ਰੁਪਏ। ਕੀ ਕਹਿੰਦੇ, ਨਹੀਂ ਖਾ ਸਕਦੇ? ਹਾਏ ਪਿੰਕੀ,
ਉਹ ਨਹੀਂ ਖਾ ਲਓ,
ਤੁਸੀਂ ਖਾ ਲਓ।
ਹਾਂ, ਸਾਨੂੰ ਮਰਵਾ।
ਹੁਣ ਤੁਸੀਂ ਦੇਖ ਰਹੇ ਹੋ ਵੀ ਘਰੇ ਫਿਸ਼ ਫੁਸ਼ ਖਾਣ ਤੋਂ ਬਾਅਦ ਇਹ ਕੁਝ ਮਿੱਠਾ ਖਾਣ ਲਈ ਬਾਹਰ ਆਏ ਹੈ, ਤੇ ਮਿੱਠਾ ਖਾਣ ਲਈ ਇਹਨਾਂ ਨੇ ਕੀ ਚੂਜ਼ ਕੀਤਾ? ਰਬੜੀ। ਪਿੰਕੀ ਦਾ ਹਸਬੰਡ ਪਵਨ ਵੀ ਨਾਲ ਹੀ ਹੈ। ਪਵਨ ਤੇ ਦੇਵ ਨੇ ਘਰੇ ਬਹਿ ਕੇ ਇਕੱਠੇ ਡਰਿੰਕ ਕੀਤੀ, ਫਿਸ਼ ਖਾਧੀ ਤੇ ਉਸ ਤੋਂ ਬਾਅਦ ਇਹ ਇੰਜੋਇਮੈਂਟ ਲਈ ਬਾਹਰ ਆਏ ਹੈ। ਤੇ ਤੁਸੀਂ ਦੇਖਿਆ ਰਬੜੀ ਦੀ ਪਲੇਟ ਇਹਨੇ ਪਿੰਕੀ ਨੂੰ ਪਕੜਾਈ ਤੇ ਨਾਲ ਹੀ ਗੱਲ ਚੱਲ ਪਈ ਵੀ ਫਿਸ਼ ਖਾਣ ਤੋਂ ਬਾਅਦ ਚਿੱਟੀ ਚੀਜ਼ ਨਹੀਂ ਖਾਂਦੇ ਜਾਂ ਦੁੱਧ ਵਾਲੀ ਕੋਈ ਚੀਜ਼ ਨਹੀਂ ਖਾਂਦੇ। ਤੇ ਪਵਨ ਕੀ ਕਹਿ ਰਿਹਾ ਹੈਗਾ, ਜਦੋਂ ਕਮਲ ਨੇ ਕਿਹਾ ਵੀ ਤੁਸੀਂ ਖਾ ਲਓ, ਕਹਿੰਦਾ ਸਾਨੂੰ ਮਰਵਾਓਗੇ ਤੁਸੀਂ, ਠੀਕ ਹੈ? ਇਹਨੇ ਪਲੇਟ ਫੜੀ। ਓਕੇ, ਇੱਥੇ ਤੱਕ ਤੁਸੀਂ ਦੇਖ ਲਿਆ। ਜੇ ਪਿੰਕੀ ਨੇ ਮੱਛੀ ਨਾ ਖਾਧੀ ਹੋਵੇ ਫਿਰ ਪਿੰਕੀ ਪਲੇਟ ਵਾਪਸ ਕਿਉਂ ਕਰਦੀ, ਹੈਨਾ? ਤਾਂ ਅਗਲੀ ਕਲਿੱਪ ਦੇ ਵਿੱਚ ਤੁਸੀਂ ਦੇਖੋ ਪਿੰਕੀ ਰਬੜੀ ਵਾਲੀ ਪਲੇਟ ਵਾਪਸ ਕਰ ਰਹੀ ਹੈ।
ਐਕਚੁਅਲੀ ਕਹਿ ਰਹੇ ਕਿ ਮ- ਅ, ਮੱਛੀ ਖਾਣ ਤੋਂ ਬਾਅਦ ਰਬੜੀ ਨਹੀਂ ਖਾ ਸਕਦੇ। ਫਿਰ ਭਾਜੀ ਆਹ ਗੁਲਾਬ ਜਾਮੁਨ ਦੇ ਦਿਓ। ਅੱਛਾ, ਆਓ ਯਾਰ, ਵਾਪਸ ਕਰ ਰਹੇ ਆ ਕਿਉਂਕਿ ਅਸੀਂ ਫਿਸ਼ ਖਾਧੀ ਹੈ ਤੇ ਵਾਈਟ ਵਾਲੀ ਰਬੜੀ ਨਹੀਂ ਖਾ ਸਕਦੇ। ਵਾਪਸ ਭੇਜਤੇ। ਹਾਏ, ਮੇਰਾ ਇੰਨਾ ਮਨ ਸੀ ਖਾਣ।
यार की यार की।
ਹਾਂਜੀ, ਮਿਲ ਗਿਆ ਪ੍ਰੂਫ, ਠੀਕ ਹੈ? ਕੀਤੀ ਨਾ ਨੇ ਰਬੜੀ ਵਾਲੀ ਪਲੇਟ ਵਾਪਸ। ਜੇ ਇਹਨੇ ਫਿਸ਼ ਨਾ ਖਾਧੀ ਹੁੰਦੀ ਤੇ ਫਿਰ ਰਬੜੀ ਵਾਪਸ ਕਿਉਂ ਕਰਦੀ? ਨਾਲੇ ਦੋਨੇ ਜਣੀਆਂ ਕਹਿ ਰਹੀਆਂ ਹੈਗੀਆਂ ਸਾਡਾ ਤਾਂ ਇੰਨਾ ਦਿਲ ਕਰਦਾ ਸੀ ਰਬੜੀ ਖਾਣ ਨੂੰ, ਇਹ ਉਹ, ਹੈਨਾ? ਤੇ ਅੱਜ ਉਹਦਾ ਘਰ ਵਾਲਾ ਕੀ ਕਹਿ ਰਿਹਾ ਹੈਗਾ? ਪਿੰਕੀ ਅੰਡੇ ਉਂਡੇ ਨਹੀਂ ਖਾਂਦੀ ਹੈਗੀ, ਠੀਕ ਹੈ? ਉਸ ਤੋਂ ਅੱਗੇ ਵੀ ਵਲੋਗ ਹੈਗਾ ਪਿੰਕੀ ਦਾ, ਉਹ ਵੀ ਆਪਾਂ ਚੈੱਕ ਕਰਦੇ ਹੈਗੇ ਆ। ਦਿਨੇ ਇਹਨਾਂ ਨੇ ਅੰਡੇ ਖਾਦੇ, ਅੰਡੇ ਖਾਦੇ ਮੰਦਰ ਦੇ ਸਾਹਮਣੇ, ਤੇ ਰਾਤ ਨੂੰ ਇਹਨਾਂ ਨੇ ਹੱਦਾਂ ਹੀ ਪਾਰ ਕਰਤੀਆਂ, ਮੰਦਰ ਦੇ ਸਾਹਮਣੇ ਬਹਿ ਕੇ ਚਿਕਨ ਬਿਰਿਆਨੀ ਖਾਧੀ। ਉਹ ਸੁਧਰ ਜੋ, ਸੁਧਰ ਜੋ ਲਾਂਤੀਓ, ਸ਼ਰਮ ਕਰ ਲੋ। ਜਿਸ ਰੱਬ ਤੋਂ ਤੁਸੀਂ ਸਾਰਾ ਕੁਝ ਲੈਂਦੇ ਹੋ ਉਹਦਾ ਤੁਹਾਨੂੰ ਡਰ ਨਹੀਂ ਹੈਗਾ, ਹੋਰ ਕਿਹਦਾ ਹੋਏਗਾ?
ਤੁਹਾਡੇ ਵਲੋਗਾਂ ਦੇ ਵਿੱਚ ਇੰਨੀਆਂ ਗਲਤੀਆਂ ਹੁੰਦੀਆਂ, ਲਾਈਵ ਦੇ ਵਿੱਚ ਤੁਸੀਂ ਇੰਨਾ ਕੁਝ ਬੋਲਦੇ ਹੋ, ਮੈਂ ਜਲਦੀ ਕਿਤੇ ਪੁਆਇੰਟ ਆਊਟ ਨਹੀਂ ਕਰਦੀ, ਬੜੇ ਚੀਜ਼ਾਂ ਮੈਂ ਨਹੀਂ ਬਰਦਾਸ਼ਤ ਕਰ ਸਕਦੀ, ਠੀਕ ਹੈ? ਆ ਤਾਂ ਸ਼ਰਮ ਕਰ ਲਓ, ਕੀ ਹਰਕਤਾਂ ਤੁਸੀਂ ਕਰਦੇ ਹੈਗੇ ਹੋ। ਪਹਿਲਾਂ ਕਲਿੱਪ ਦੇਖੋ, ਫਿਰ ਅੱਗੇ ਗੱਲ ਕਰਦੇ ਹਾਂ।
ਚਲੋ ਮਿਲਦੇ ਹਾਂ ਗਾਇਸ।
आज मेरे हस्बैंड जी को बहुत दिल कर रहे थे अंडे की भुर्जी का, मैं कहा बना।
ਔਰ ਤਾਂ ਹੀ ਮੇਰੇ ਵਾਸਤੇ ਬਣਾਈ ਹੈ। ਮੈਂ ਕਿਹਾ ਵੀਕਨੈਸ ਜੀ ਆ ਰਹੀ ਹੈ ਸਰੀਰ 'ਚ ਨਾ,
नहीं तो दाल तो है, तो दाल बनाई थी मूंगी मसरी के, वो खाई नहीं है, कह रहे मुझे भुर्जी बना लो, फिर भी खा लो मिला के,
ਸਰੀਰ ਮੇਂ ਨਾ ਵੀਕਨੈਸ ਜੀ ਆ ਰਹੀ ਹੈ ਥੋੜੇ ਦਿਨਾਂ ਤੱਕ ਖਾਣ ਦੇ।
कोई बात नहीं, खाओ।
ਚਲੋ ਮਿਲਦੇ ਹਾਂ ਜੀ ਖਾਣਾ ਖਾਣ ਤੋਂ ਬਾਅਦ।
ਜੀ ਕੇ ਬਿਰਿਆਨੀ ਲੈ ਆਏ।
ਵਧੀਆ ਬਹਾਨੇ ਹੈਗੇ ਨੌਨ ਵੈਜ ਖਾਣ ਦੇ, ਸਰੀਰ ਦੇ ਵਿੱਚ ਵੀਕਨੈਸ ਆ ਰਹੀ ਹੈਗੀ ਹੈ, ਥੋੜੇ ਦਿਨ ਅੰਡੇ ਉਂਡੇ ਖਾ ਕੇ ਸਰੀਰ ਸੈੱਟ ਕਰਾਂਗੇ। ਤੂੰ ਬੜਾ ਰੋੜੀ ਕੁੱਟਣ ਦਾ ਕੰਮ ਕਰਦਾ, ਦੋ ਘੰਟੇ ਤੂੰ ਕੰਮ ਤੇ ਜਾਂਦਾ ਨਹੀਂ ਹੈਗਾ, ਵਾਪਸ ਆ ਜਾਂਦਾ ਹੈਗਾ। ਕਿੰਨੀ ਕੁ ਤੂੰ ਮਿਹਨਤ ਕਰਦਾ ਹੈਗਾ? ਮੇਰੇ ਕੋਲ ਕਈ ਵਲੋਗ ਇਹੋ ਜਿਹੇ ਵੀ ਹੈਗੇ, ਤੂੰ ਕੰਮ ਤੇ ਗਿਆ ਵੀ ਨਹੀਂ ਸੀ, ਪਰ ਫਿਰ ਵੀ ਤੂੰ ਵਲੋਗਾਂ ਦੇ ਵਿੱਚ ਸ਼ੋਅ ਕੀਤਾ ਵੀ ਮੈਂ ਕੰਮ ਤੇ ਗਿਆ। ਉਹਦੇ ਕੋਲ ਉਹਦੇ ਲਈ ਮੇਰੇ ਕੋਲ ਸੋਲਿਡ ਰੀਜ਼ਨ ਹੈ, ਲੌਜੀਕਲ ਰੀਜ਼ਨ ਹੈ, ਠੀਕ ਹੈ? ਤੂੰ ਕੰਮ ਤੇ ਗਿਆ ਨਹੀਂ ਸੀ, ਬਟ ਤੂੰ ਵਲੋਗ 'ਚ ਸ਼ੋਅ ਕੀਤਾ ਵੀ ਮੈਂ ਆਟੋ ਚਲਾਉਣ ਜਾ ਰਿਹਾ, ਠੀਕ ਹੈ? ਲੋੜ ਪਈ ਤਾਂ ਉਹ ਕਲਿੱਪਾਂ ਵੀ ਮੈਂ ਲਾ ਦੂੰਗੀ, ਵਿਦ ਪ੍ਰੂਫ ਲਾਉਂਗੀ, ਓਕੇ? ਬੜੀ ਤੈਨੂੰ ਕਮਜ਼ੋਰੀ ਆਈ ਹੈ, ਕਮਜ਼ੋਰੀ ਆਈ ਹੈ ਤਾਂ ਬਦਾਮ ਖਾਓ, ਕਾਜੂ ਖਾਓ, ਅੰਜੀਰ ਖਾਓ, ਬੜੀਆਂ ਚੀਜ਼ਾਂ ਹੈਗੀਆਂ। ਤੇ ਤੂੰ ਖਾਣੇ ਤੇ ਫਿਰ ਘਰ ਤੋਂ ਬਾਹਰ ਖਾ ਲਾ, ਮੰਦਰ ਦੇ ਸਾਹਮਣੇ ਬਹਿ ਕੇ ਕਿਉਂ ਖਾ ਰਿਹਾ? ਅਨੋਖੀ ਤੈਨੂੰ ਕਮਜ਼ੋਰੀ ਆਈ ਹੈਗੀ ਹੈ।
लो जी, आज बिरयानी ले आई मेरे हस्बैंड जी, खाओ रोटी।
ਲੋ ਜੀ ਗਾਇਸ, ਅੱਜ ਆਪਾਂ ਖਾਣ ਲੱਗੇ ਹਾਂ ਬਹੁਤ ਦਿਨਾਂ ਬਾਅਦ ਚਿਕਨ ਬਿਰਿਆਨੀ, ਤੇ ਮੇਰਾ ਬਹੁਤ ਹੀ ਜ਼ਿਆਦਾ ਦਿਲ ਕਰ ਰਿਹਾ, ਕਾਫੀ ਦਿਨ ਹੋ ਗਏ ਖਾਦੇ ਨਹੀਂ ਸੀ।
ये ग्रेवी है, खा लो इसके साथ।
ਤੇ ਚਿਕਨ ਮਸਾਲਾ ਦੇ ਨਾਲ ਮਿਲੀ ਆਪਾਂ ਨੂੰ ਚਿਕਨ ਗ੍ਰੇਵੀ, ਤੇ ਉਹਦੇ ਨਾਲ ਖਾਵਾਂਗੇ ਆਪਾਂ ਰੋਟੀ, ਤੇ ਨਾਲ ਖਾਵਾਂਗੇ ਆਪਾਂ ਬਿਰਿਆਨੀ।
तो मैं खाऊंगी दाल रोटी, मैं क्योंकि दाल चावल के शौकीन है जी।
ਦਾਲ ਚੌਲ ਖਾਏਗੀ ਜੀ।
ਸਵੇਰੇ ਮੰਦਰ ਦੇ ਸਾਹਮਣੇ ਬਹਿ ਕੇ ਅੰਡਿਆਂ ਦੀ ਭੁਰਜੀ ਤੇ ਹੁਣ ਮੰਦਰ ਦੇ ਸਾਹਮਣੇ ਬਹਿ ਕੇ ਚਿਕਨ ਬਿਰਿਆਨੀ। ਬੜੇ ਦਿਨ ਹੋ ਗਏ ਸੀ ਮੈਂ ਖਾਧੀ ਨਹੀਂ ਸੀ, ਮੇਰਾ ਖਾਣ ਦਾ ਦਿਲ ਕਰਦਾ ਸੀ, ਠੀਕ ਹੈ? ਤੇਰਾ ਖਾਣ ਦਾ ਦਿਲ ਕਰਦਾ, ਬਾਹਰ ਵਿਹੜੇ 'ਚ ਬਹਿ ਕੇ ਖਾ ਲਾ, ਘਰ ਤੋਂ ਬਾਹਰ ਕਿਸੇ ਰੈਸਟੋਰੈਂਟ ਢਾਬੇ ਜਿੱਥੋਂ ਤੂੰ ਲੈ ਕੇ ਆਇਆ ਉੱਥੇ ਬਹਿ ਕੇ ਖਾ ਲਾ, ਬਾਹਰ ਕਿਤੇ ਆਪਣਾ ਆਟੋ ਸਾਈਡ ਤੇ ਲਗਾ ਕੇ ਉੱਥੇ ਬਹਿ ਕੇ ਖਾ ਲਾ। ਮੰਦਰ ਦੇ ਸਾਹਮਣੇ ਬਹਿ ਕੇ ਤੂੰ ਕਿਸੇ ਦੇ ਜੀਵ ਦਾ ਮਾਸ ਖਾ ਰਿਹਾ ਆ, ਤੁਹਾਡੀ ਅਕਲ ਹੈ? ਫਿਰ ਤੁਸੀਂ ਕਹਿੰਦੇ ਹੋ ਸਾਨੂੰ ਗਾਲਾਂ ਕਿਉਂ ਕੱਢਦੇ ਹੋ, ਸਾਨੂੰ ਰੋਸਟ ਕਿਉਂ ਕਰਦੇ ਹੈਗੇ ਹੋ? ਸ਼ਰਮ ਤੁਹਾਨੂੰ ਹੈ ਨਹੀਂ, ਅਕਲ ਤੁਹਾਨੂੰ ਹੈ ਨਹੀਂ, ਟੈਲੈਂਟ ਤੁਹਾਡੇ ਕੋਲ ਕੋਈ ਨਹੀਂ ਹੈਗਾ। ਉਹ ਪਿੰਕੀ ਜਿਹੜੀ ਵੱਡੀ ਵਲੋਗਰ ਬਣੀ ਬੈਠੀ ਹੈ, ਕਦੀ ਇਹ ਮੇਕਅਪ ਟਿਪਸ ਦਿੰਦੀ ਹੈ ਜਾਂ ਕੁਝ ਦਿੰਦੇ, ਉਹਨੂੰ ਕਮੈਂਟ ਤੱਕ ਪੜ੍ਹਨੇ ਨਹੀਂ ਆਉਂਦੇ ਹੈਗੇ, ਠੀਕ ਹੈ? ਇਹ ਤੁਹਾਨੂੰ ਕੀ ਸੇਧ ਦੇਣਗੇ, ਕੀ ਤੁਹਾਡੀ ਲਾਈਫ ਦੇ ਵਿੱਚ ਚੇਂਜ ਲੈ ਕੇ ਆਉਣਗੇ, ਮੈਨੂੰ ਦੱਸਿਓ। ਰੋਸਟਰ ਤਾਂ ਫਿਰ ਵੀ ਤੁਹਾਨੂੰ ਕੋਈ ਨਾ ਕੋਈ ਗਾਹੇ ਬਗਾਹੇ ਸਲਾਹ ਸਹੀ ਦੇ ਜਾਂਦੇ ਹੈਗੇ ਆ, ਠੀਕ ਹੈ? ਸਹੀ ਗਾਈਡ ਕਰ ਜਾਂਦੇ ਹੈਗੇ ਆ। ਇਹ ਤੁਹਾਨੂੰ ਕੀ ਦੇ ਰਹੇ ਹੈਗੇ ਆ? ਇਹ ਹੋ ਗਈ ਕੁੱਕੀ ਹੋ ਗਈ, ਮੀਨੂ ਸਿਰਾ ਹੋ ਗਈ, ਆ ਕਿਰਨਾ ਬਠਿੰਡਾ ਹੋ ਗਈ, ਸਹਿਜ ਅਮਨ ਵਾਲੀ ਹੋ ਗਈ, ਜਿੰਨੀਆਂ ਵੀ ਹੈਗੀਆਂ ਅਨਪੜ੍ਹ ਗਵਾਰ ਸਾਰੀਆਂ ਇੱਕ ਨੰਬਰ ਦੀਆਂ ਅਨਪੜ੍ਹ ਹੈਗੀਆਂ ਆ। ਇਹਨਾਂ ਦਾ ਤੁਸੀਂ ਦੇਖ ਲਓ ਮੈਂਟਲ ਲੈਵਲ ਕੀ ਹੈਗਾ। ਜਿੱਥੇ ਤੁਸੀਂ ਪੂਜਾ ਪਾਠ ਕਰਦੇ ਹੋ, ਜਿਸ ਰੱਬ ਤੋਂ ਤੁਸੀਂ ਸਾਰਾ ਕੁਝ ਲੈਂਦੇ ਹੋ, ਉਹਦੇ ਸਾਹਮਣੇ ਬਹਿ ਕੇ ਕਿਸੇ ਜੀਵ ਦੇ ਮਾਸ ਨੂੰ ਖਾ ਰਹੇ ਹੋ, ਡੰਗਰ ਕਿਸੇ ਥਾਂ ਦੇ। ਆ ਵਲੋਗ ਚੁੱਪ ਕਰਕੇ ਡਿਲੀਟ ਕਰ ਦੇ ਤੇ ਮਾਫੀ ਮੰਗ ਲਾ, ਠੀਕ ਹੈ? ਤਾਂ ਹੁਣ ਆ ਕੁੱਕੀ ਕਿੱਥੇ ਹੈਗੀ ਜਿਹੜੀ ਕਹਿੰਦੀ ਹੈਗੀ ਆ ਮੈਂ ਹਿੰਦੂ ਸੰਗਠਨ ਦੀ ਪ੍ਰਧਾਨ ਆ, ਇਹ ਆ ਉਹ ਆ? ਉਹਨੂੰ ਆ ਚੀਜ਼ਾਂ ਨਹੀਂ ਦਿਖਦੀਆਂ ਪਈਆਂ ਵੀ ਬੇਅਦਬੀ ਹੋ ਰਹੀ ਦੇਵੀ ਦੇਵਤਿਆਂ ਦੀ? ਜਿੱਥੇ ਮੰਦਰ ਗੁਰਦੁਆਰਾ ਹੋਵੇ ਨਾ, ਉਹਦੇ ਆਸੇ-ਪਾਸੇ ਕੋਈ ਨੌਨ ਵੈਜ ਦੀ ਦੁਕਾਨ ਵੀ ਨਹੀਂ ਖੁੱਲਦੀ, ਕੋਈ ਅਜਿਹੀ ਰੇਹੜੀ ਵੀ ਨਹੀਂ ਲੱਗਦੀ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਕਰ ਰਹੇ ਆ। ਅੱਗੇ ਦੇਖਦੇ ਹਾਂ।
पीछे सीनू।
ਤੇ ਆਜੋ ਗਾਇਸ, ਜਿਹਨੇ ਜਿਹਨੇ ਬਿਰਿਆਨੀ ਖਾਣੀ ਹੈ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਬਿਰਿਆਨੀ।
बहुत अच्छा लगा।
ਤੇ ਹੁਣ ਆਪਾਂ ਭਾਜੀ ਹੁਣ ਐਗ ਤੇ ਬਿਰਿਆਨੀ ਰੋਜ਼ ਖਾਇਆ ਕਰਾਂਗੇ ਭਾਜੀ। ਆਪਾਂ ਨੂੰ ਹੁਣ ਦੱਸਿਆ ਡਾਕਟਰਾਂ ਨੇ ਕਿ ਕੁਛ ਹੈਲਥੀ ਖਾਓ, ਸਰੀਰ ਦੀ ਨਾ ਥੋੜੀ ਜਾਨ ਪ੍ਰਾਣ ਵੀ ਨਹੀਂ ਹੈਗੀ, ਤਾਂ ਆਪਾਂ ਕਾਫੀ ਦਿਨਾਂ ਬਾਅਦ ਮੰਗਾਈ ਆ ਬਿਰਿਆਨੀ। ਤੇ ਚਲੋ ਖਾਣੀ ਖਾਣੀ ਪਏਗੀ ਹੁਣ ਭਾਜੀ।
अब रोज आप ही खाओ, अंडा उंडा उबाल के सर्दी में खाए भाई आप।
ਚਲੋ ਗਾਇਸ, ਮਿਲਦੇ ਹਾਂ ਚਿਕਨ ਬਿਰਿਆਨੀ ਖਾਣ ਤੋਂ ਬਾਅਦ।
ਹੁਣ ਇੱਥੇ ਪਵਨ ਨੇ ਕੀ ਕਿਹਾ ਹੈਗਾ ਵੀ ਹਾਂਜੀ, ਕਮੈਂਟ ਕਰਕੇ ਦੱਸਿਓ ਵੀ ਚਿਕਨ ਬਿਰਿਆਨੀ ਕਿਸ ਤਰ੍ਹਾਂ ਦੀ ਲੱਗੀ। ਤੇ ਪਿੰਕੀ ਨੇ ਕੀ ਜਵਾਬ ਦਿੱਤਾ? ਬਹੁਤ ਅੱਛਾ ਲੱਗਾ। ਜੇ ਤੂੰ ਖਾਧੀ ਨਹੀਂ ਹੈ, ਫਿਰ ਤੈਨੂੰ ਕਿੱਦਾਂ ਪਤਾ ਵੀ ਬਹੁਤ ਅੱਛੀ ਬਿਰਿਆਨੀ ਹੈ? ਦੱਸੀ ਮੈਨੂੰ ਜ਼ਰਾ, ਬੋਲ। ਤੈਨੂੰ ਬਿਨਾਂ ਖਾਧੇ ਪਤਾ ਲੱਗ ਗਿਆ? ਨਾਲੇ ਲੋਕੀ ਦੇਖ ਕੇ ਤੈਨੂੰ ਟੇਸਟ ਕਿੱਦਾਂ ਦੱਸ ਦੇਣ? ਹਰ ਇੱਕ ਦਾ ਟੇਸਟ ਵੱਖਰਾ ਵੱਖਰਾ ਹੁੰਦਾ। ਕੀ ਪਤਾ ਜਿਹੜੀ ਚੀਜ਼ ਤੈਨੂੰ ਬਹੁਤ ਸਵਾਦ ਲੱਗਦੀ, ਸਾਨੂੰ ਸਵਾਦ ਨਾ ਲੱਗਦੀ ਹੋਵੇ, ਲੋਕਾਂ ਨੂੰ ਸਵਾਦ ਨਾ ਲੱਗਦੀ ਹੋਵੇ, ਤੇ ਜਿਹੜੀ ਚੀਜ਼ ਤੈਨੂੰ ਸਵਾਦ ਨਾ ਲੱਗਦੀ ਹੋਵੇ ਤੇ ਲੋਕਾਂ ਨੂੰ ਬਹੁਤ ਸਵਾਦ ਲੱਗਦੀ ਹੋਵੇ। ਜਿਹੜਾ ਦੇਖੋ ਬੂਥਾ ਚੱਕ ਕੇ ਗਾਈਜ਼ ਚੌਲ ਬਣਾਏ ਆ, ਇਹ ਦੇਖਿਓ ਕਿੱਦਾਂ ਬਣੇ ਆ, ਕਮੈਂਟ ਕਰਕੇ ਦੱਸਿਓ। ਟੇਸਟ ਕੀਤੇ ਬਿਨਾਂ ਕਿੱਦਾਂ ਕੋਈ ਦੱਸ ਦੂਗਾ ਵੀ ਕਿਸ ਤਰ੍ਹਾਂ ਚੀਜ਼ ਬਣੀ ਹੈਗੀ ਹੈ? ਫਿਰ ਉਹੀ ਗੱਲ ਆ ਗਈ, ਮੈਨੂੰ ਡਾਕਟਰ ਨੇ ਦੱਸਿਆ ਬਹੁਤ ਕਮਜ਼ੋਰੀ ਹੈ, ਬਹੁਤ ਵੀਕਨੈਸ ਹੈ, ਖੁਰਾਕ ਵਗੈਰਾ ਖਾਓ, ਠੀਕ ਹੈ। ਉਹ ਕੀ ਕਹਿ ਰਹੀ ਹੈ? ਅੰਡੇ ਉਂਡੇ ਉਬਾਲ ਕੇ ਖਾਓ। ਹੱਦ ਹੁੰਦੀ ਪਈ ਹੈਗੀ ਹੈ ਬੇਸ਼ਰਮੀ ਦੀ ਇਹਨਾਂ ਦੀ। ਰੁਕੋ, ਹਾਏ ਸੈਕਿੰਡ ਲਾਸਟ ਕਲਿੱਪ ਦੇ ਵਿੱਚ ਇਹਨਾਂ ਦੀ ਸਟੇਟਮੈਂਟ ਦੇਖਿਓ ਤੁਸੀਂ ਕੀ ਹੈਗੀ ਹੈ, ਠੀਕ ਹੈ। ਐਡੇ ਦੋਗਲੇ, ਐਡੇ ਬੇਸ਼ਰਮ ਲੋਕ ਹੈਗੇ ਆ।
ਲੋ ਜੀ, ਹੁਣ ਪਿੰਕੀ ਘੁਮਾਉਣ ਲੱਗੀ ਸਾਡੇ ਸ਼ੀਨੂ ਨੂੰ।
ठीक है, बाहर घुमाना चाहिए यार, बाथरूम लैटरिन अंदर थोड़ी करवाना यार।
ਅੰਦਰ ਨਹੀਂ ਕਰਦਾ ਵੈਸੇ, ਬਹੁਤ ਸਮਝਦਾਰ ਹੈ ਇਹ।
वैसे भी मेरा सीनू ज्यादा समझदार है,
ਜਦ ਵੀ ਕਰਨਾ ਹੁੰਦਾ ਬਾਹਰ ਹੀ ਕਰਦਾ ਜੋ ਵੀ ਕਰਦਾ ਹੈ।
चाहे पूरे दिन बैठे रहे कोई चक्कर नहीं, पर ये अंदर नहीं करते कभी भी, बाहर आके बाथरूम लैटरिन करते। इना गिनो वहाँ डोगी
ਹਾਂ ਪਵਨ, ਤੇਰੀ ਇਸ ਗੱਲ ਨਾਲ ਮੈਂ ਟੋਟਲੀ ਐਗਰੀ ਕਰਦੀ ਹੈਗੀ ਆ। ਤੁਹਾਡੇ ਸ਼ੀਨੂ ਨੂੰ ਪਤਾ ਹੈ ਵੀ ਹਗਣਾ ਮੂਤਣਾ ਘਰ ਤੋਂ ਬਾਹਰ ਹੈ, ਠੀਕ ਹੈ। ਲੇਕਿਨ ਤੁਸੀਂ ਤਾਂ ਨੈੱਟ ਤੇ ਬਹਿ ਕੇ YouTube ਤੇ ਪੂਰੀ ਦੁਨੀਆ ਸਾਹਮਣੇ ਹੱਗੀ ਮੂਤੀ ਜਾਂਦੇ ਹੋ, ਠੀਕ ਹੈ। ਜਿਸ ਚੀਜ਼ ਦਾ ਕੋਈ ਸੈਂਸ ਨਹੀਂ, ਕੋਈ ਲੌਜੀਕ ਨਹੀਂ ਹੈਗਾ, ਉਹਨੂੰ ਹਗਣਾ ਮੂਤਣਾ ਹੀ ਕਹਿੰਦੇ ਆ। ਨਾਲੇ ਤੁਸੀਂ ਕੀ ਨਹੀਂ ਦਿਖਾਉਂਦੇ ਆਪਣੇ ਵਲੋਗਾਂ 'ਚ? ਅਸੀਂ ਉੱਠ ਗਏ ਜੀ, ਬਹਿ ਗਏ ਜੀ, ਖਾ ਲਿਆ ਜੀ, ਪੀ ਲਿਆ ਜੀ, ਮੈਂ ਨਹਾਉਣ ਚੱਲੀ, ਮੈਂ ਕੁੱਤੇ ਨੂੰ ਨਵਾਉਣ ਲੱਗੀ ਆ। ਕੋਈ ਸੈਂਸ ਹੈਗਾ ਇਹਨਾਂ ਚੀਜ਼ਾਂ ਦਾ? ਕੋਈ ਲੌਜੀਕ ਹੈਗਾ? ਕਿਸੇ ਨੂੰ ਇਹਨਾਂ ਚੀਜ਼ਾਂ ਦਾ ਫਾਇਦਾ ਹੈਗਾ? ਬੋਲਿਓ ਜ਼ਰਾ। ਮੈਂ ਐਗਰੀ ਕਰਦੀ ਹਾਂ ਵੀ ਤੁਹਾਡੇ ਨਾਲ ਵੱਧ ਸਿਆਣਾ ਤੁਹਾਡਾ ਕੁੱਤਾ ਹੈਗਾ, ਸਮਝ ਗਏ
जाता वैसे। काटने में तो शेर है, पर काट के ये डर जाता है यार,
डरपोक है। ये देखो बाथरूम भी ये बाहर ही करता है जी।
बहुत ये वो है। नहीं वैसे वो डोगी होते तो काट के बंदा वो होता है ना, ये तो काट के और वो बन जाता है डर के मारे। ऐसा लगेगा मैं कुछ है ना। सीनू इधर आओ बेटा।
ਓਏ
चलो ठीक है जी, घुमा लिया सीनू।
ਜੀ? ਤੁਹਾਡੀ ਬੇਇੱਜ਼ਤੀ ਤਾਂ ਤੁਹਾਡੇ ਕੁੱਤੇ ਨੇ ਵੀ ਕਰਤੀ। ਆ ਕੀ ਗੱਲਾਂ ਕਰਦੇ ਪਏ ਸੀ, ਸਾਡਾ ਸ਼ੀਨੂ ਡਰ ਜਾਂਦਾ ਹੈਗਾ, ਇਹ ਸ਼ਰੀਫ ਹੈਗਾ, ਠੀਕ ਹੈ। ਤੇ ਜਿੱਦਾਂ ਇਹ ਗੱਲਾਂ ਕਰਦੇ ਪਏ ਸੀ ਤੇ ਨਾਲ ਹੀ ਕੁੱਤੇ ਨੇ ਭੌਂਕ ਕੇ ਦਿਖਾਤਾ ਵੀ ਮੈਂ ਡਰਪੋਕ ਨਹੀਂ ਹੈਗਾ, ਇਹ ਮੇਰੇ ਬਾਰੇ ਝੂਠ ਬੋਲਦੇ ਆ। ਹਾਂ ਸ਼ੀਨੂ ਠੀਕ ਹੈ, ਇਹ ਗੱਲ-ਗੱਲ ਪੈਰ ਪੈਰ ਤੇ ਝੂਠ ਹੀ ਬੋਲਦੇ ਆ, ਠੀਕ ਹੈ, ਸਾਨੂੰ ਪਤਾ ਲੱਗ ਚੁੱਕਿਆ ਹੈਗਾ। ਤੇ ਆਹ ਇਹਨਾਂ ਦੀ ਅਕਲ ਦੇਖ ਲਓ, ਕੁੱਤਾ ਸੁਸੂ ਕਰਦਾ ਪਿਆ, ਉਹ ਵੀ ਸ਼ੂਟ ਕਰਕੇ ਦਿਖਾਉਂਦੇ ਪਏ ਆ। ਆ ਇਹਨਾਂ ਦੇ ਬੋਦੇ ਦਿਮਾਗ ਹੈਗੇ ਆ।
ਲੋ ਜੀ ਗਾਇਸ, ਹੁਣ ਆਪਾਂ ਕਰ ਚੁੱਕੇ ਹਾਂ ਜੀ ਡਿਨਰ। ਤੇ ਆਪਾਂ ਨੇ ਖਾਇਆ ਸੀਗਾ ਡਿਨਰ ਵਿੱਚ ਬਿਰਿਆਨੀ ਲੈ ਕੇ ਆਏ ਸੀਗੇ, ਬਿਰਿਆਨੀ ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਸੀਗੀ।
चलो नीचे चलो, नीचे चलो।
ਤੇ ਹੁਣ ਮੈਂ ਨਾ ਅੰਡੇ ਤੇ ਵੈਜ ਨੌਨ ਵੈਜ ਨਾ ਰੋਜ਼ ਖਾਇਆ ਕਰਾਂਗਾ, ਕਿਉਂਕਿ ਮੈਨੂੰ ਡਾਕਟਰਾਂ ਨੇ ਕਹਿ ਰੱਖਿਆ ਕਿ ਹੈਲਥੀ ਖਾਇਆ ਕਰੋ ਕੁਝ ਵਧੀਆ ਜਿਹਾ।
ਆ ਦੇਖੋ ਮੇਰੀ ਘਰ ਵਾਲੀ ਦੇਖੋ ਕਿਵੇਂ ਹੱਸ ਰਹੀ ਹੈ।
ਲੋ ਗਾਇਜ਼, ਅਸੀਂ ਕਰ ਲਿਆ ਡਿਨਰ। ਹਾਂ, ਦੁਨੀਆ ਤੋਂ ਤੂੰ ਅਨੋਖਾ ਕੰਮ ਕੀਤਾ ਹੈਗਾ ਬੜਾ, ਤੂੰ ਅੰਬਾਨੀ ਦੇ ਨਾਲ ਡਿਨਰ ਕਰਕੇ ਆਇਆ ਹੈਗਾ। ਦੁਨੀਆ ਤੇ ਬਹੁਤ ਵੱਡਾ ਅਹਿਸਾਨ ਹੈ ਤੇਰਾ ਜਿਹੜਾ ਤੂੰ ਡਿਨਰ ਕਰਕੇ ਲੋਕਾਂ ਨੂੰ ਦੱਸਦਾ ਪਿਆ ਹੈ ਵੀ ਲੋ ਗਾਇਜ਼, ਅਸੀਂ ਕਰ ਲਿਆ ਡਿਨਰ ਤੇ ਡਿਨਰ 'ਚ ਖਾਧੀ ਸੀ ਚਿਕਨ ਬਿਰਿਆਨੀ ਤੇ ਹੁਣ ਮੈਂ ਰੈਗੂਲਰ ਖਾਇਆ ਕਰਾਂਗਾ। ਇਹ ਗੱਲ ਤੂੰ ਕਿੰਨੀ ਵਾਰ ਦੱਸ ਚੁੱਕਿਆ ਹੈ? ਬੋਲ, ਦੱਸ। ਪਹਿਲਾਂ ਚਿਕਨ ਬਿਰਿਆਨੀ ਖਾਂਦੇ ਦੱਸਤਾ ਜੀ ਇਹ ਬਹੁਤ ਸਵਾਦ ਹੈ, ਇਹ ਉਹ, ਉਧਰੋਂ ਪਿੰਕੀ ਬੋਲਦੀ ਰਹੀ ਹੈਗੀ ਹੈ। ਅੰਡੇ ਖਾਂਦੇ ਵੇਲੇ ਵੀ ਤੂੰ ਦੱਸਿਆ ਹੈਗਾ ਵੀ ਹੁਣ ਅਸੀਂ ਰੈਗੂਲਰ ਖਾਇਆ ਕਰਨੀ ਹੈ। ਠੀਕ ਹੈ, ਖਾਓ। ਡਾਕਟਰ ਨੇ ਦੱਸਿਆ ਕਮਜ਼ੋਰੀ ਹੈ, ਇਹ ਉਹ। ਨੌਨ ਵੈਜ ਖਾਣ ਦੇ ਸੌ ਬਹਾਨੇ, ਨਾ ਖਾਣ ਦੇ ਵੀ ਸੌ ਬਹਾਨੇ। ਠੀਕ ਹੈ, ਖੁਰਾਕ ਦੇ ਨਾਂ ਤੇ ਹੋਰ ਬੜੀਆਂ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹੈਗੀ ਆ। ਪ੍ਰੋਟੀਨ ਲੈਣਾ ਤੂੰ ਦਾਲਾਂ ਤੋਂ ਵੀ ਲੈ ਸਕਦਾ, ਬਦਾਮ ਵੀ ਹੈ, ਕਾਜੂ ਵੀ ਹੈ। ਆ ਜਿਹੜਾ ਢਾਈ ਤਿੰਨ ਸੌ ਰੁਪਏ ਦੀ ਚਿਕਨ ਬਿਰਿਆਨੀ ਤੂੰ ਲਿਆਇਆ ਹੋਏਗਾ ਤੇ ਢਾਈ ਤਿੰਨ ਸੌ ਰੁਪਏ ਦੇ ਬਦਾਮ ਦੇਖ ਲੈ ਕਿੰਨੇ ਆ ਜਾਂਦੇ ਤੇ ਕਿੰਨੇ ਦਿਨ ਲੰਘ ਜਾਣਗੇ ਉਹ। ਰੋਜ਼ ਦਸ ਦਸ ਪੰਦਰਾਂ ਪੰਦਰਾਂ ਬਦਾਮ ਵੀ ਤੁਸੀਂ ਦੋਨੇ ਜਣੇ ਖਾਓ ਤਾਂ। ਠੀਕ ਹੈ, ਤੋ ਇਹ ਸਭ ਚੋਚਲੇ ਆ, ਬਹਾਨੇਬਾਜ਼ੀ ਹੈਗੀ ਹੈ। ਠੀਕ ਹੈ, ਖਾਣਾ ਫਿਰ ਵੀ ਤੁਸੀਂ ਖਾਓ, ਕੋਈ ਚੱਕਰ ਨਹੀਂ ਹੈ, ਬਥੇਰੀ ਦੁਨੀਆ ਖਾਂਦੀ ਹੈ, ਬਟ ਮੰਦਰ ਦੇ ਸਾਹਮਣੇ ਬਹਿ ਕੇ ਨਹੀਂ ਖਾਣਾ, ਸਮਝ ਗਿਆ? ਅੱਜ ਮੈਂ ਬੜੇ ਤਰੀਕੇ ਨਾਲ, ਬੜੇ ਪਿਆਰ ਦੇ ਨਾਲ ਗੱਲ ਕਰ ਰਹੀ ਹੈਗੀ ਆ, ਠੀਕ ਹੈ? ਨਹੀਂ ਤੇ ਫਿਰ ਮੈਂ ਯਾਦ ਯਾਦ ਕਰ ਲਓ ਜਿਨ੍ਹਾਂ ਨੇ ਮਹਿਕਪ੍ਰੀਤ ਵਾਲਾ ਮੇਰਾ ਰਿਪਲਾਈ ਦੇਖਿਆ ਹੋਇਆ, ਠੀਕ ਹੈ, ਫਿਰ ਮੈਨੂੰ ਉਸ ਤਰੀਕੇ ਵੀ ਬੋਲਣਾ ਆਉਂਦਾ ਹੈਗਾ। ਧਾਰਮਿਕ ਬੇਅਦਬੀ ਹੈ, ਮੈਂ ਬਰਦਾਸ਼ਤ ਬਿਲਕੁਲ ਨਹੀਂ ਕਰੂੰਗੀ ਔਰ ਕੋਈ ਵੀ ਨਹੀਂ ਬਰਦਾਸ਼ਤ ਕਰੇਗਾ, ਠੀਕ ਹੈ? ਤਾਂ ਜਿਹੜੇ ਜਿਹੜੇ ਮੇਰੇ ਰੋਸਟਰ ਵੀਰ ਭੈਣ ਇਸ ਟੌਪਿਕ ਤੇ ਵੀਡੀਓ ਬਣਾ ਸਕਦੇ ਆ, ਬਣਾ ਕੇ ਆਪਣੀ ਆਵਾਜ਼ ਚੱਕੋ, ਠੀਕ ਹੈ, ਵੀ ਇਹ ਕਿੱਥੋਂ ਤੱਕ ਜਾਇਜ਼ ਹੈਗਾ ਮੰਦਰ ਦੇ ਸਾਹਮਣੇ ਬਹਿ ਕੇ ਨੌਨ ਵੈਜ ਖਾਣਾ। ਅ, ਪਰੇਸ਼ਾਨ ਕਰ ਦਿੰਦੇ ਹੈਗੇ ਆ। ਹੁਣ ਅਗਲੀ ਕਲਿੱਪ 'ਚ ਇਹਦੀ ਸਟੇਟਮੈਂਟ ਦੇਖਿਓ ਤੇ ਜਿਹੜੀ ਇਹਦੀ ਪਿਛਲੀ ਸਾਰੀਆਂ ਚੀਜ਼ਾਂ ਨੂੰ ਨਕਾਰ ਰਹੀ ਹੈ, ਠੀਕ ਹੈ? ਦੇਖੋ, ਸੁਣੋ।
और बताओ ना।
खाओ खाओ, तुम ही खाओ। अंडे हेल्दी,
ਮੈਂ ਖਾਂਦਾ ਜੀ, ਬਾਕੀ ਮੇਰੀ ਵਾਈਫ ਨਹੀਂ ਕਦੀ ਹੱਥ ਵੀ ਨਹੀਂ ਲਾਉਂਦੀ ਹੈ। ਮੈਂ ਖਾਂਦਾ ਆਪਣਾ ਨੋਨ ਵੈਜ ਜੋ ਵੀ ਹੈ।
हेल्दी खाना।
ਹੈਲਥੀ ਖਾਣਾ ਖਾਣਾ ਚਾਹੀਦਾ ਹੁਣ।
मुझे तो हंसी लग रहा ना, तू कह रहा है मुझे हेल्थी खाना है, मैं तो सिंपल खाने में भी देखो हेल्दी है।
अरे भूखे कमजोरी पैदा हो रही है, पता क्या, अंडे उंडे खाने चाहिए, ठीक है ना?
ਹੁਣ ਇੱਥੇ ਕੀ ਕਹਿ ਰਹੇ ਹੈਗਾ? ਮੈਂ ਖਾਣਾ ਹੈਗਾ ਨੌਨ ਵੈਜ, ਮੇਰੀ ਵਾਈਫ ਤਾਂ ਹੱਥ ਵੀ ਨਹੀਂ ਲਗਾਉਂਦੀ। ਜਿਹੜੀ ਉਹਨੇ ਅੰਡਿਆਂ ਦੀ ਭੁਰਜੀ ਬਣਾਈ ਹੈ, ਬਿਨਾਂ ਹੱਥ ਲਗਾਏ ਬਣਾਤੀ। ਚਲੋ ਉਹ ਵੀ ਗੱਲ ਛੱਡ ਦਿੰਦੇ ਆਪਾਂ, ਕੋਈ ਗੱਲ ਨਹੀਂ। ਆ ਜਿਹੜੀ ਮੈਂ ਪਿੱਛੇ ਕਲਿੱਪਾਂ ਲਾਈਆਂ, ਮਛਲੀ ਲੈਣ ਗਈ ਹੈ, ਮਛਲੀ ਬਣਾ ਰਹੀ ਹੈ, ਮੱਛੀ ਖਾਧੀ ਹੈ ਉਹ, ਠੀਕ ਹੈ। ਫਿਰ ਇਹਨੇ ਜਦ ਤੂੰ ਕਿਹਾ ਵੀ ਕਮੈਂਟ ਕਰਕੇ ਦੱਸਿਓ ਚਿਕਨ ਬਿਰਿਆਨੀ ਕਿਸ ਤਰ੍ਹਾਂ ਲੱਗੀ, ਤੇ ਇਹਨੇ ਕੋਲੋਂ ਕਿਉਂ ਕਿਹਾ ਵੀ ਸਵਾਦ ਹੈ, ਅੱਛੀ ਹੈ? ਬੋਲੋ, ਠੀਕ ਹੈ? ਤੁਸੀਂ ਜੋ ਮਰਜ਼ੀ ਆਪਣੇ ਆਪ ਨੂੰ ਭੋਲਾ ਭਾਲਾ ਸਾਬਤ ਕਰਨ ਲਈ ਕਰੀ ਜਾਓ, ਲੇਕਿਨ ਝੂਠਾ ਬੰਦਾ ਹਮੇਸ਼ਾ ਫੜਿਆ ਹੀ ਜਾਂਦਾ ਹੁੰਦਾ ਹੈ, ਠੀਕ ਹੈ? ਕਮਲ ਵੀ ਫੜੀ ਗਈ ਸੀ ਨਾ, ਬੜੀ ਭੋਲੀ ਭਾਲੀ ਸਿਰ ਤੇ ਚੁੰਨੀ ਲੈ ਕੇ ਰਿਪਲਾਈ ਦੇਣ ਆਈ ਸੀ, ਠੀਕ ਹੈ? ਇੱਕ ਇੱਕ ਚੀਜ਼ ਕੱਢ ਕੇ ਲਿਆਈ ਸੀ ਨਾ ਫਿਰ ਉਹਦੀ। ਮੈਂ ਕਿੰਨੀ ਵਾਰੀ ਕਿਹਾ ਵੀ ਜੋ ਤੁਸੀਂ ਹੈ ਨਹੀਂ ਉਹ ਬਣਨ ਦੀ ਕੋਸ਼ਿਸ਼ ਨਾ ਕਰਿਆ ਕਰੋ, ਆਪਣੇ ਆਪ ਨੂੰ ਉਹੀ ਪ੍ਰੈਜ਼ੈਂਟ ਕਰੋ ਜੋ ਤੁਸੀਂ ਹੈਗੇ ਹੋ, ਓਕੇ? ਤਾਂ ਹੁਣ ਕੀ ਫਿਰ ਕਮਜ਼ੋਰੀ ਆਈ, ਫਿਰ ਫਿਰ ਸੇਮ ਗੱਲਾਂ ਰਿਪੀਟ ਕਰੀ ਜਾ ਰਿਹਾ। ਬਦਤਮੀਜ਼, ਬਦਦਮਾਗ, ਬੇਅਕਲ ਬੰਦਾ ਹੈਗਾ।
हाँ जी हाँ जी, खाओ भुर्जी, मना नहीं है, खाओ।
ਔਰ ਚਲੋ ਜੀ, ਜਿਹੜੇ ਪਹਿਲੀ ਵਾਰ ਚੈਨਲ ਤੇ ਆਏ ਨੇ, ਉਹ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਿਹੜੇ ਪਹਿਲੀ ਵਾਰ ਆਏ ਨੇ ਚੈਨਲ ਤੇ।
तो सपोर्ट करते रहना जी, इतना जितना सपोर्ट करा इससे भी दुगना सपोर्ट करते रहो।
ਤੇ ਆ ਤੇ ਬਹੁਤ ਪਿਆਰ
मुझे बहुत खुशी हुई आप सबके प्यार के लिए।
ਜਿਹੜੇ ਪਹਿਲੀ ਵਾਰ ਚੈਨਲ ਤੇ ਆਏ ਹੈਗੇ ਆ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ, ਠੀਕ ਹੈ? ਤੇ ਜਿਹੜੇ ਦੂਜੀ ਵਾਰ ਚੈਨਲ ਤੇ ਆਏ, ਉਹ ਕੀ ਕਰਨ? ਡਿਸਲਾਈਕ ਕਰਨ, ਅਨਸਬਸਕ੍ਰਾਈਬ ਕਰਨ? ਹੱਦ ਹੁੰਦੀ ਪਈ ਹੈ। ਪਹਿਲੀ ਵਾਰ ਆਏ ਤੇ ਇਹ ਕਰ ਦਿਓ। ਬਸ ਮੰਗਦੇ ਹੀ ਰਹੋ, ਵਲੋਗ ਦੇ ਸ਼ੁਰੂ 'ਚ ਵੀ, ਵਲੋਗ ਦੇ ਐਂਡ 'ਚ ਵੀ, ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ। ਲਾਈਵ ਦੇ ਵਿੱਚ ਪੰਜਾਹ ਵਾਰ ਤੁਸੀਂ ਕਹਿੰਦੇ ਹੈਗੇ ਹੋ ਲਾਈਕ ਕਰ ਦਿਓ, ਲਾਈਕ ਕਰ ਦਿਓ, ਲਾਈਵ ਨੂੰ ਲਾਈਕ ਕਰ ਦਿਓ। ਕਿੰਨੀ ਵਾਰ ਉਹ ਲਾਈਵ ਦੇ ਵਿੱਚ ਕਹਿੰਦੇ ਹੋ? ਇਹਨੂੰ ਮੰਗਣਾ ਨਹੀਂ ਕਵਾਂਗੇ ਤੇ ਹੋਰ ਕੀ ਕਵਾਂਗੇ ਹੈਗੇ? ਠੀਕ ਹੈ, ਸਪੋਰਟ ਕਰ ਦਿਓ ਜੀ। ਕਿੰਨੀ ਕੁ ਹੋਰ ਤੁਹਾਨੂੰ ਪੰਜਾਬੀ ਸਪੋਰਟ ਕਰਨ? ਤੁਹਾਡੇ ਸਬਸਕ੍ਰਾਈਬਰਾਂ ਦੇ ਵਿੱਚ ਅੱਧੇ ਤੋਂ ਵੱਧ ਪੰਜਾਬੀ ਹੈਗੇ ਆ, ਜਿਹੜੇ ਤੁਹਾਨੂੰ ਸਪੋਰਟ ਕਰਦੇ ਪਏ ਹੈਗੇ। ਹੋਰ ਕਿੰਨੀ ਕੁ ਸਪੋਰਟ ਕਰਨ ਵਿਦਆਊਟ ਐਨੀ ਟੈਲੈਂਟ? ਠੀਕ ਹੈ, ਪੰਜ ਹਜ਼ਾਰ ਦੇ ਨੇੜੇ ਤੁਹਾਡੇ ਸਬਸਕ੍ਰਾਈਬਰ ਪਹੁੰਚਣ ਵਾਲੇ ਹੋ ਗਏ, ਠੀਕ ਹੈ? ਤੇ ਇੱਥੇ ਇੰਨੀਆਂ ਕੰਟਰੋਵਰਸੀਆਂ ਤੋਂ ਬਾਅਦ ਛੇ ਹਜ਼ਾਰ ਸਬਸਕ੍ਰਾਈਬਰ ਹੁਣ ਹੋਏ ਆ ਜਾ ਕੇ, ਠੀਕ ਹੈ? ਹੁਣ ਇੱਥੋਂ ਕਲੀਅਰ ਪਤਾ ਲੱਗਦਾ ਹੈਗਾ, ਲੋਕੀ ਲੌਜੀਕਲ ਗੱਲ ਸੁਣਨਾ ਪਸੰਦ ਨਹੀਂ ਕਰਦੇ, ਚੱਜ ਦੀ ਗੱਲ ਸੁਣਨਾ ਪਸੰਦ ਨਹੀਂ ਕਰਦੇ। ਆ ਬੇਤੁਕੀਆਂ ਗੱਲਾਂ, ਮੈਂ ਝਾੜੂ ਲਾ ਲਿਆ, ਮੈਂ ਪੋਚਾ ਲਾ ਲਿਆ, ਮੈਂ ਅੰਡਿਆਂ ਦੀ ਭੁਰਜੀ ਬਣਾ ਲਈ, ਠੀਕ ਹੈ? ਇਹ ਚੀਜ਼ਾਂ ਜ਼ਿਆਦਾ ਲੋਕ ਸੁਣਨਾ ਪਸੰਦ ਕਰਦੇ ਹੈਗੇ ਆ। ਓਕੇ, ਤੋ ਮੈਂ ਐਗਜ਼ਾਮਪਲ ਦਿੱਤੀ ਹੈਗੀ। ਮੈਂ ਵੈਸੇ ਨਾਰਮਲੀ ਕਦੇ ਕਿਹਾ ਵੀ ਨਹੀਂ ਹੈਗਾ ਲਾਈਕ ਕਰੋ, ਸ਼ੇਅਰ ਕਰੋ ਜਾਂ ਕਮੈਂਟ ਕਰੋ। ਜਿਹਨੇ ਕਰਨਾ ਹੋਏਗਾ ਸਬਸਕ੍ਰਾਈਬ ਕਰ ਲੇਗਾ। ਹਾਂ, ਜਦੋਂ ਚੈਨਲ ਸਟਾਰਟ ਕੀਤਾ ਸੀ ਉਦੋਂ ਇੱਕ ਦੋ ਵੀਡੀਓ ਦੇ ਵਿੱਚ ਸ਼ੁਰੂ ਸ਼ੁਰੂ ਦੇ ਵਿੱਚ ਜ਼ਰੂਰ ਕਿਹਾ ਸੀ, ਲੇਕਿਨ ਫਿਰ ਮੈਂ ਕਹਿਣਾ ਬੰਦ ਕਰਤਾ ਵੀ ਜਿਹਨੂੰ ਮੇਰੀ ਗੱਲਾਂ ਸਮਝ ਆਣਗੀਆਂ ਉਹ ਮੇਰੇ ਨਾਲ ਜੁੜ ਜਾਏਗਾ, that's it. ਬਾਰ-ਬਾਰ ਕਹਿਣ ਦੀ ਕੋਈ ਜ਼ਰੂਰਤ ਹੀ ਨਹੀਂ ਹੈਗੀ, ਠੀਕ ਹੈ ਨਾ? ਕੁਆਂਟੀਟੀ ਨਾਲੋਂ ਨਾ ਮੈਂ ਕੁਆਲਿਟੀ ਦਾ ਯਕੀਨ ਰੱਖਦੀ ਹਾਂ। ਓਕੇ, ਅੱਗੇ ਦੇਖਦੇ।
ਤੇ ਸਾਨੂੰ ਸਾਡੀ ਫੈਮਿਲੀ ਬਹੁਤ ਪਿਆਰ ਦੇ ਰਹੀ ਹੈ ਤੇ ਐਵੇਂ ਪਿਆਰ ਦਿੰਦੇ ਰਹੋ ਤੇ ਸਾਡੀ ਵੀਡੀਓ ਨਾ ਸਕਿਪ ਕਰਕੇ ਨਾ ਦੇਖਿਆ ਕਰੋ। ਤੇ ਜਿਹੜੇ ਵੀ ਸਾਡੇ ਭਾਈ ਭੈਣ ਸਾਡੀ ਵੀਡੀਓ ਨੂੰ ਦੇਖਦੇ ਨੇ, ਉਹ ਬਿਨਾਂ ਸਕਿਪ ਕਰੇ ਵੀਡੀਓ ਨੂੰ ਦੇਖਿਆ ਕਰੋ ਕਿ ਸਾਨੂੰ ਪਤਾ ਲੱਗੇ ਕਿ ਸਾਡੀ ਫੈਮਿਲੀ ਸਾਨੂੰ ਕਿੰਨਾ ਕੁ ਪਿਆਰ ਕਰਦੀ ਹੈ। ਤੇ ਚਲੋ ਜੀ, ਜੈ ਸ਼੍ਰੀ ਸ਼ਾਮ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ ਨਵੀਂ ਸਵੇਰ ਦੇ ਨਾਲ।
जय श्री श्याम जी, जय श्री।
Bye bye.
ਦੇਖ ਪਵਨ, ਮੈਨੂੰ ਨਹੀਂ ਪਤਾ ਤੁਹਾਡੀ ਵੀਡੀਓ ਕੌਣ ਸਕਿਪ ਕਰਕੇ ਦੇਖਦਾ ਹੈ ਜਾਂ ਵਿਦਆਊਟ ਸਕਿਪ ਦੇਖਦਾ ਹੈ, ਬਟ ਮੈਂ ਤੁਹਾਡੀ ਵੀਡੀਓ ਵਿਦਆਊਟ ਐਨੀ ਸਕਿਪ ਦੇਖੀ ਹੈ, ਉਹ ਵੀ ਦੋ ਵਾਰ ਦੇਖੀ ਹੈ, ਕਿਉਂਕਿ ਮੈਂ ਤੁਹਾਡੇ ਤੇ ਆ ਵੀਡੀਓ ਬਣਾਉਣੀ ਸੀ ਨਾ, ਇਸ ਕਰਕੇ ਮੇਰੀ ਤਾਂ ਮਜਬੂਰੀ ਸੀ, ਠੀਕ ਹੈ? ਹੁਣ ਇਹਨੇ ਕਲਿੱਪ ਦੇ ਸ਼ੁਰੂ ਦੇ ਵਿੱਚ ਕੀ ਕਿਹਾ ਹੈਗਾ ਵੀ ਤੁਹਾਡਾ ਪਿਆਰ ਬਹੁਤ ਮਿਲ ਰਿਹਾ ਹੈਗਾ, ਓਕੇ। ਤੇ ਨਾਲ ਦੇ ਨਾਲ ਹੀ ਇਹਨੇ ਅਗਲੀ ਸਟੇਟਮੈਂਟ ਦੇ ਵਿੱਚ ਕੀ ਕਿਹਾ ਹੈਗਾ ਵੀ ਸਕਿਪ ਕਰਕੇ ਨਾ ਤੁਸੀਂ ਦੇਖਿਆ ਕਰੋ, ਤਾਂ ਹੀ ਸਾਨੂੰ ਪਤਾ ਲੱਗੂਗਾ ਕੌਣ ਸਾਨੂੰ ਕਿੰਨਾ ਪਿਆਰ ਕਰਦਾ। ਹੱਦ ਹੈ। ਨਾਲੇ ਕਹੀ ਜਾਂਦਾ ਹੈਗਾ ਤੁਹਾਡੇ ਵੱਲੋਂ ਸਾਨੂੰ ਬਹੁਤ ਪਿਆਰ ਮਿਲ ਰਿਹਾ ਹੈਗਾ, ਤੇ ਨਾਲੇ ਕਹਿ ਰਿਹਾ ਹੈਗਾ ਵੀ ਹਾਂ ਸਾਡੀ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ ਤਾਂ ਸਾਨੂੰ ਪਤਾ ਲੱਗੇਗਾ। ਮੈਂ ਦੱਸ- ਮੈਂ ਦੱਸਾਂ ਸਕਿਪ ਨਾ ਕਰਨ ਲਈ ਕਿਉਂ ਕਹਿ ਰਿਹਾ ਹੈਗਾ? ਕਿਉਂਕਿ ਜਿੰਨੀ ਜ਼ਿਆਦਾ ਡਿਊਰੇਸ਼ਨ ਹੋਏਗੀ ਓਨੇ ਜ਼ਿਆਦਾ ਡਾਲਰ ਹੋਣਗੇ, ਠੀਕ ਹੈ? ਹੁਣ ਤਾਂ ਚਿਕਨ ਬਿਰਿਆਨੀਆਂ ਅੰਡੇ ਉਂਡੇ ਤਾਂ ਨਾਰਮਲੀ ਖਾਏ ਜਾਣਗੇ ਤੁਹਾਡੇ ਤੋਂ, ਕਿਉਂਕਿ ਇੱਧਰੋਂ ਡਾਲਰ ਆਉਣ ਲੱਗ ਗਏ। ਚਲੋ ਮੁਬਾਰਕਾਂ ਤੁਹਾਨੂੰ ਵੀ। ਤੇ ਇਹ ਸੀ ਅੱਜ ਦੀ ਵੀਡੀਓ। ਇਸ ਵੀਡੀਓ ਦੇ ਵਿੱਚ ਮੈਂ ਕਲੀਅਰ ਦਿਖਾਇਆ ਹੈਗਾ ਵੀ ਕਿਸ ਤਰ੍ਹਾਂ ਇਹਨਾਂ ਦਾ ਮੰਦਿਰ ਇੱਕ ਤਾਂ ਨੀਵੀਂ ਜਗ੍ਹਾ ਤੇ ਬਣਿਆ ਹੋਇਆ, ਦੂਸਰਾ ਮੰਦਿਰ ਦੇ ਸਾਹਮਣੇ ਬਹਿ ਕੇ ਹੀ ਅੰਡਿਆਂ ਦੀ ਭੁਰਜੀ, ਚਿਕਨ ਬਿਰਿਆਨੀ ਇਹ ਉਹ ਖਾਧਾ ਜਾ ਰਿਹਾ ਹੈਗਾ। ਹੁਣ ਤੁਸੀਂ ਮੈਨੂੰ ਦੱਸੋ ਇਹਨਾਂ ਤੇ ਕੌਣ ਬੋਲੇਗਾ? ਇਹ ਬੇਅਦਬੀ ਨਹੀਂ ਤੇ ਹੋਰ ਕੀ ਹੈਗਾ? ਇਹ ਗੱਲਾਂ ਕਿੱਥੋਂ ਤੱਕ ਜਾਇਜ਼ ਹੈਗੀਆਂ? ਇਹ ਤੁਹਾਡੀਆਂ ਮੇਰੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੇ ਕੰਮ ਹੈ ਜਾਂ ਨਹੀਂ ਹੈਗੇ? ਦੱਸੋ ਇਹਨਾਂ ਨੂੰ ਕੌਣ ਮੱਤ ਦੇਗਾ? ਕੌਣ ਇਹਨਾਂ ਦੇ ਖਿਲਾਫ ਖੜਾ ਹੋ ਕੇ ਬੋਲੇਗਾ? ਕਦੋਂ ਕੋਈ ਇਹਨਾਂ ਤੇ ਐਕਸ਼ਨ ਹੋਏਗਾ? ਮੈਂ ਸ਼ੁਰੂ ਤੋਂ ਹੀ ਇਹਨਾਂ ਮੁੱਦਿਆਂ ਤੋਂ ਬੋਲਦੀ ਆ ਰਹੀ ਹਾਂ, ਚਾਹੇ ਸੋਨੂ ਕੌਰ ਦਾ ਮਾਮਲਾ ਹੋਵੇ, ਚਾਹੇ ਕਮਲ ਜਾਂ ਇੱਕ ਦੋ ਹੋਰ ਵੀਡੀਓਜ਼ ਹੈਗੀਆਂ ਸੀ, ਉਹਨਾਂ ਤੇ ਵੀ ਮੈਂ ਬੋਲੀ ਹਾਂ, ਜਿੱਥੇ ਜਿੱਥੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਵਲੋਗਿੰਗ ਕੀਤੀ ਗਈ ਹੈ ਜਾਂ ਊਟ ਪਟਾਂਗ ਹਰਕਤਾਂ ਕੀਤੀਆਂ ਗਈਆਂ ਹੈਗੀਆਂ, ਠੀਕ ਹੈ? ਤਾਂ ਇਹਨਾਂ ਚੀਜ਼ਾਂ ਤੇ ਖੁੱਲ ਕੇ ਬੋਲਣਾ ਸ਼ੁਰੂ ਕਰੋ, ਠੀਕ ਹੈ? ਜ਼ਰੂਰੀ ਨਹੀਂ ਰੋਸਟਰ ਹੀ ਬੋਲਣ, ਆਮ ਪਬਲਿਕ ਵੀ ਸਵਾਲ ਚੱਕਣਾ ਸ਼ੁਰੂ ਕਰੇ ਨਾ ਇਹਨਾਂ ਦੇ ਕਮੈਂਟਾਂ ਦੇ ਵਿੱਚ।
ਠੀਕ ਹੈ ਨਾ? ਇਹ ਜ਼ਿੰਮੇਵਾਰੀ ਸਾਡੇ ਇਕੱਲਿਆਂ ਦੀ ਨਹੀਂ ਹੈ, ਆਪਣੇ ਸਾਰਿਆਂ ਦੀ ਹੈਗੀ ਹੈ। ਠੀਕ ਹੈ ਜੀ? ਤੇ ਇਹ ਸੀ ਅੱਜ ਦੀ ਵੀਡੀਓ। ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।